ਦੇਖੋ, ਮੈਂ ਕਿਸੇ ਤੇ ਕੋਈ ਉਂਗਲੀ ਨਹੀਂ ਉਠਾਉਂਦਾ ਜਾਂ ਕੋਈ ਕਿੰਤੂ ਪਰੰਤੂ ਨਹੀਂ ਕਰਦਾ। ਆ ਜਿਹੜੇ ਲੋਕ ਅੱਜ ਕਹਿੰਦੇ ਆ ਵੀ ਅਸੀਂ ਪੰਥਕ ਆ, ਇਹ ਪੰਥਕ ਹਲਕਾ ਹਲਕਾ ਪੰਥਕ ਆ, ਪਰ ਇਹ ਲੋਕ ਐਵੇਂ ਕਹਿਣ ਵੀ ਅਸੀਂ ਪੰਥਕ ਹੈ, ਕੋਈ ਪੰਥਕ ਨਹੀਂ ਗੇ। laljit bhullar ਦਾ ਤੁਸੀਂ ਜਾ ਕੇ ਪੁੱਛ ਲਿਓ, ਹੜ੍ਹਾਂ ਦੇ ਦੌਰਾਨ ਆ ਜੀਰਾ ਹਲਕਾ ਵੀ ਨਾਲ ਹੀ ਪੈਂਦਾ, ਵਲਟੋਹਾ ਵੀ ਨਾਲ ਹੀ ਪੈਂਦਾ, ਨਾ ਤੇ ਕੋਈ ਵਲਟੋਹੇ ਵਾਲਾ ਲੱਭਾ, ਨਾ ਕੋਈ ਜੀਰੇ ਵਾਲਾ ਲੱਭਾ।
ਤੁਸੀਂ ਕਿਹਾ ਕਿ ਕਰੋਨਾ 'ਚ ਮੈਂ ਪੱਲਿਓਂ ਮਦਦ ਕੀਤੀ ਲੋਕਾਂ ਦੀ, ਘਰ ਫੂਕੇ ਦਾ ਤਮਾਸ਼ਾ ਕੋਈ ਨਹੀਂ ਵੇਖਦਾ। ਇਸ ਸੀਟ ਤੇ congress ਦੇ ਸਾਂਸਦ ਰਹੇ ਡਿੰਪਾ ਜੀ, ਉਹਨਾਂ ਨੇ ਵਿਕਾਸ ਕਰਾਇਆ ਹੋਇਆ ਜਾਂ ਨਹੀਂ ਹੋਇਆ, ਤੁਹਾਨੂੰ ਕੀ ਲੱਗਦਾ?
ਤਿਆਰੀ ਫੰਡ ਜਿਹੜੀ ਇਹਨਾਂ ਨੂੰ ਕੋਟਾ ਮਿਲਦਾ ਪੰਜ ਕਰੋੜ ਦਾ ਇੱਕ ਸਾਲ ਦਾ, ਜੋ ਵੀ ਆਉਂਦਾ ਫੰਡ ਇਹਨਾਂ ਨੂੰ, ਮੈਂ ਨਹੀਂ ਵੇਖਿਆ ਵੀ ਇਹਨਾਂ ਇੱਕ ਵੀ ਰੁਪਈਆ ਕਿਸੇ ਹਲਕੇ 'ਚ ਲਾਇਆ ਹੋਵੇ, ਨਾ ਸਾਡੇ ਪੱਟੀ ਹਲਕੇ 'ਚ ਕਿਤੇ ਦਿਸੇ ਆ। ਇੱਥੇ ਇਹੋ ਹੀ ਰਿਹਾ, ਲੋਕ ਆਏ ਆ ਤੇ ਇਹੋ ਕਹੀ ਗਏ ਪੰਥਕ ਹਲਕਾ ਜੀ ਪੰਥਕ, ਤੇ ਆਪ ਪੰਥ ਦੇ ਨਾਂ ਤੇ ਵੋਟਾਂ ਲੈ ਕੇ ਮੁੜ ਕੇ ਲੱਭਦੇ ਨਹੀਂ। ਇਹ ਜੋ ਚੋਣ ਮੈਨੀਫੈਸਟੋ akali dal congress ਵਾਲੇ ਦਿੰਦੇ ਸੀ, ਉਹਦੇ ਚੋਂ ਇੱਕ ਗੱਲ ਵੀ ਨਹੀਂ ਪੂਰੀ ਕਰਦੇ। ਤੇ ਜਦੋਂ ਪ੍ਰੈਸ ਰਿਪੋਰਟਰਾਂ ਨੇ ਸਵਾਲ ਕਰਨਾ ਜਾਂ ਸੰਗਤ ਨੇ ਸਵਾਲ ਕਰਨਾ, ਤੇ ਇਹਨਾਂ ਅੱਗੋਂ ਕਹਿ ਦੇਣਾ ਕਿ ਇਹਦੇ ਸਾਡਾ ਚੋਣ ਮੈਨੀਫੈਸਟੋ ਜਿਹੜਾ ਇਹ ਸਿਆਸੀ ਸਟੰਟ ਸੀ।
ਕੇਜਰੀਵਾਲ ਸਾਹਿਬ ਨੇ ਅੰਮ੍ਰਿਤਸਰ 'ਚ ਰੋਡ ਸ਼ੋਅ ਕੀਤਾ ਪਰਸੋਂ, ਉਸ ਤੋਂ ਬਾਅਦ ਹੁੰਗਾਰਾ ਮਿਲੂਗਾ Punjab ਦੇ ਵਿੱਚ? ਪੰਥਕ ਹਲਕੇ ਦੀ ਤੁਸੀਂ ਗੱਲ ਕਰ ਰਹੇ ਹੋ, ਸ਼੍ਰੋਮਣੀ akali dal ਨੇ ਵਿਰਸਾ ਸਿੰਘ ਵਲਟੋਹਾ ਨੂੰ ਚੋਣ ਮੈਦਾਨ 'ਚ ਉਤਾਰਿਆ, ਉਧਰੋਂ ਭਾਈ ਅੰਮ੍ਰਿਤਪਾਲ ਸਿੰਘ ਵੀ ਚੋਣ ਲੜ ਰਹੇ ਨੇ, ਉਹਨਾਂ ਦਾ ਪਰਿਵਾਰ ਚੋਣ ਪ੍ਰਚਾਰ ਕਰ ਰਿਹਾ। ਕੀ ਲੱਗਦਾ ਤੁਹਾਨੂੰ ਮੁਕਾਬਲਾ ਚੁਣੌਤੀ ਕਿਹੋ ਜਿਹੀ?
ਲੋਕੀ ਆਪਦਾ ਪੁੱਤ ਸਮਝਦੇ ਕੇਜਰੀਵਾਲ ਸਾਹਿਬ ਨੂੰ, ਵੱਡਾ ਪੁੱਤ ਕੇਜਰੀਵਾਲ ਸਾਹਿਬ ਤੇ ਨਿੱਕਾ ਪੁੱਤ ਸਰਦਾਰ ਭਗਵੰਤ ਸਿੰਘ ਮਾਨ। ਆ ਤੁਸੀਂ ਵੇਖਿਓ ਤੇਰਾਂ ਦੀਆਂ ਤੇਰਾਂ lok sabha ਵੱਡੇ ਮਾਰਜਨ ਨਾਲ ਜਿਤਾ ਕੇ ਲੋਕ ਭੇਜਣਗੇ।
ਦੇਸ਼ ਦੀ ਸਰਕਾਰ ਬਣਾਉਣ ਲਈ Punjab ਦੀਆਂ ਤੇਰਾਂ ਸੀਟਾਂ ਨਾਲ ਨਹੀਂ ਨਾ ਕੰਮ ਸਰਨਾ, ਬਾਕੀ ਯੂਪੀ, ਬਿਹਾਰ ਉੱਧਰ ਵੀ ਤੁਹਾਨੂੰ ਕੰਮ ਕਰਨਾ।
ਇੰਡੀਆ ਅਲਾਇੰਸ ਦੇ ਜਿੰਨੇ ਉਮੀਦਵਾਰ ਆ, ਜਿੰਨੀਆਂ ਪਾਰਟੀਆਂ ਵਿੱਚ ਆ ਇੰਡੀਆ ਅਲਾਇੰਸ ਦੇ, ਉਹ ਸਾਰੇ ਉਮੀਦਵਾਰ ਸ਼ਾਨ ਨਾਲ ਜਿੱਤ ਰਹੇ ਆ। ਮੋਦੀ ਨੂੰ ਐਰਕਾਂ ਲੋਕਾਂ ਲਾਹ ਦੇਣਾ, ਮੋਦੀ ਨੂੰ ਹਰਾਉਣ ਲਈ ਕਾਹਲੇ ਆ। ਦੋ ਹਜ਼ਾਰ ਬਾਈ 'ਚ ਵੀ ਇਹ ਵੀ ਹੀ ਹਵਾ ਹੀ ਆਮ ਆਦਮੀ ਪਾਰਟੀ ਦੀ, ਹੁਣ ਦੋ ਹਜ਼ਾਰ ਚੌਵੀ 'ਚ ਤੂਫਾਨ ਆਉਣ ਵਾਲਾ।
ਜੀਰਾ ਦਾ ਤੁਹਾਡਾ ਅਸੀਂ ਰੋਡ ਸ਼ੋਅ ਵੇਖਿਆ ਸੀਗਾ, ਸੀਐਮ ਭਗਵੰਤ ਮਾਨ ਉੱਥੇ ਪਹੁੰਚੇ ਸੀ, ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋਏ ਉੱਥੇ। ਜੀਰਾ ਸਾਹਿਬ ਕਹਿੰਦੇ ਆ ਕਿ ਮੈਂ ਟਾਵਰ ਭਾਵੇਂ ਛੋਟਾ ਹੈ ਪਰ ਚੰਗਿਆੜੇ ਕਢਾ ਦੂੰਗਾ।
ਜੀਰਾ ਉਦੋਂ ਕਿੱਥੇ ਰਿਹਾ ਜਦੋਂ ਹੜ੍ਹ ਆਏ? ਜੀਰੇ ਦਾ ਹਲਕਾ ਵੀ ਨਾਲ ਹੀ ਆ। ਜਿੰਨੀ ਦੂਰ ਮੇਰਾ ਸ਼ਹਿਰ ਪੱਟੀ ਆ, ਉਹਦੇ ਨਾਲੋਂ ਨੇੜੇ ਆ ਉਹਦਾ ਘਰ ਜੀਰੇ ਵਾਲੇ ਦਾ। ਜੀਰੇ ਵਾਲਾ ਜਿਹੜਾ ਬਾਨਿਆ ਸਭਰਾਵਾਂ ਵਾਲਾ, ਉਹਦੇ ਤੋਂ ਲਾਗੇ ਆ। ਉਦੋਂ ਤੇ ਜੀਰਾ ਲੱਭਾ ਨਹੀਂ। ਚੰਗਿਆੜੇ ਜਿਹੜੇ ਕਢਾਉਣੇ ਆ, ਚੰਗਿਆੜੇ ਉਦੋਂ ਕਢਾਉਂਦਾ ਜਦੋਂ ਲੋਕਾਂ ਨੂੰ ਲੋੜ ਸੀ। ਹੁਣ ਵੋਟਾਂ 'ਚ ਤੇ ਸਾਰੇ ਚੰਗਿਆੜੇ ਕੱਢਦੇ ਫਿਰਦੇ ਆ, ਇਹ ਚੰਗਿਆੜੇ ਨਹੀਂ ਲੋਕਾਂ ਚੱਲਣ ਦੇ, ਇਹਦੇ ਚੰਗਿਆੜੇ ਮਿਸ ਹੋ ਜਾਣੇ। ਤੁਸੀਂ ਇੱਥੇ ਲਿਖ ਲਓ, ਦੋ ਲੱਖ ਦੇ ਫਰਕ ਨਾਲ, ਘੱਟ ਤੋਂ ਘੱਟ ਦੋ ਲੱਖ ਦੇ ਫਰਕ ਨਾਲ ਜਿੱਤ ਹੋਊਗੀ।
Punjab ਦੇ ਤੇਰਾਂ lok sabha ਹਲਕਿਆਂ ਦੇ ਵਿੱਚੋਂ ਜਿਹੜੀ ਪਵਿੱਤਰ ਸੀਟ ਮੰਨੀ ਗਈ ਹੈ ਉਹ ਹੈ ਸ਼੍ਰੀ khadoor sahib. Khadoor Sahib ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਸਾਡੇ ਨਾਲ ਮੌਜੂਦ ਨੇ। ਭੁੱਲਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ abp sanjha ਤੇ।
ABP Sanjha ਟੀਮ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਦੋ ਸਾਲਾਂ ਦੇ ਮੰਤਰੀ ਦੇ ਐਕਸਪੀਰੀਅੰਸ ਤੋਂ ਬਾਅਦ ਹੁਣ ਤੁਹਾਨੂੰ ਪਾਰਟੀ ਨੇ ਸਾਂਸਦ ਦੇ ਉਮੀਦਵਾਰ ਵਜੋਂ ਚੋਣ ਮੈਦਾਨ ਵਿੱਚ ਉਤਾਰਿਆ, ਕਿਹੋ ਜਿਹਾ ਐਕਸਪੀਰੀਅੰਸ ਹੈ ਤੇ ਲੋਕਾਂ ਦਾ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ?
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਨੈਸ਼ਨਲ ਕਨਵੀਨਰ, ਤੇ ਨਾਲ ਸਾਡੇ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਦਾਸ ਤੇ ਪਹਿਲਾਂ ਵਿਸ਼ਵਾਸ ਕੀਤਾ, ਆਮ ਆਦਮੀ ਪਾਰਟੀ ਵੱਲੋਂ ਵਿਧਾਨ ਸਭਾ ਦਾ ਉਮੀਦਵਾਰ ਬਣਾਇਆ, ਐਮ ਐਲ ਏ ਬਣੇ ਤੇ ਦਾਸ ਤੇ ਫਿਰ ਵੱਡਾ ਵਿਸ਼ਵਾਸ ਕੀਤਾ, ਵੱਡੀਆਂ ਵਜ਼ੀਰੀਆਂ ਦਿੱਤੀਆਂ ਤੇ ਹੁਣ ਸਭ ਤੋਂ ਵੱਡਾ ਜਿਹੜੀ ਸਭ ਤੋਂ ਵੱਡੀ ਪੰਚਾਇਤ ਆ ਸਾਡੇ ਭਾਰਤ ਦੀ, ਉਹਦਾ ਉਮੀਦਵਾਰ ਬਣਾ ਕੇ lok sabha ਦੇ ਵਿੱਚ ਉਤਾਰਿਆ। ਇਹ ਪਾਵਨ ਪਵਿੱਤਰ ਧਰਤੀ ਆ, ਗੁਰੂਆਂ ਦੀ ਚਰਨ ਛੋਹ ਪ੍ਰਾਪਤ, ਸਾਢੇ ਅੱਠ ਗੁਰੂ Khadoor Sahib ਦੀ ਧਰਤੀ ਤੇ ਆਏ ਤੇ Khadoor Sahib lok sabha ਇਹਨੂੰ ਕਹਿ ਲਓ ਵੀ ਪੰਥਕ lok sabha ਆ। ਲੋਕ ਇੱਥੋਂ ਦੇ ਹਾਏ ਦਾਏ ਵਾਲੇ ਆ, ਲੰਗਰ ਇੱਥੇ ਲੱਗਦੇ ਆ, ਲੋਕਾਂ ਨਾਲ ਸਾਂਝਾਂ ਨੇ ਲੋਕਾਂ ਦੀਆਂ, ਇੱਕ ਦੂਜੇ ਨਾਲ ਮੋਹ ਮੁਹੱਬਤ ਰੱਖਣ ਵਾਲੇ ਲੋਕ ਨੇ। ਪਰਮਾਤਮਾ ਕਿਰਪਾ ਕਰੇ, ਮੇਰਾ ਵੀ ਲੋਕਾਂ ਦੇ ਨਾਲ ਸ਼ੁਰੂ ਤੋਂ ਪਿਆਰ ਆ, ਰਾਬਤਾ ਆ। ਜੇ laljit bhullar ਇਹ ਗੱਲ ਕਰੇ ਵੀ ਇੱਕ ਆਮ ਇਨਸਾਨ, ਆਮ ਬੰਦਾ, ਲੋਕਾਂ ਦੇ ਵਿੱਚ ਰਹਿਣ ਵਾਲਾ, ਤੇ ਮੈਂ ਆਪਣੇ ਆਪ ਨੂੰ ਇਵੇਂ ਦਾ ਹੀ ਬਣਾ ਕੇ ਰੱਖਿਆ। ਬਤੌਰ ਵਜ਼ੀਰ ਦੋ ਸਾਲ ਤੋਂ ਵੱਧ ਸਮਾਂ ਲੰਘ ਗਿਆ, ਮੈਂ ਇਹ ਨਹੀਂ ਲੋਕਾਂ ਨੂੰ ਮਹਿਸੂਸ ਹੋਣ ਦਿੱਤਾ ਵੀ ਮੈਂ ਕੋਈ ਤਾਕਤ ਦੇ ਵਿੱਚ ਆ, ਕੋਈ ਮੈਂ ਮੰਤਰੀ ਆ। ਲੋਕਾਂ ਨੂੰ ਇਹ ਮਹਿਸੂਸ ਕਰਾਇਆ ਵੀ ਵਜ਼ੀਰ ਲੋਕ ਨੇ, laljit bhullar ਸੇਵਾਦਾਰ ਆ। ਸੇਵਾਦਾਰ ਬਣ ਕੇ ਚੱਲੇ। ਤੇ ਜੇ ਸਾਡੇ ਇੱਥੇ ਹੜ੍ਹਾਂ ਦੀ ਸਥਿਤੀ ਜਦੋਂ ਆਈ, ਹੜ੍ਹ ਆਏ ਆ ਲਗਭਗ ਦਸ ਬਾਰਾਂ ਮਹੀਨੇ ਪਹਿਲਾਂ ਹੜ੍ਹ ਆਏ, ਸੱਠ ਦਿਨ ਪਾਣੀ ਚੱਲਿਆ। ਇੰਨਾ ਕਦੀ ਹੜ੍ਹ ਨਹੀਂ ਆਏ, ਇੰਨੀ ਕਦੀ ਕਰੋਪੀ ਨਹੀਂ ਆਈ ਜਿੰਨਾ ਪਾਣੀ ਐਰਕਾਂ ਹੜ੍ਹਾਂ ਦੌਰਾਨ ਆਇਆ।
ਜੀ
ਸਾਡਾ ਜਿਹੜਾ ਏਰੀਆ ਆ, ਸਾਡੇ ਹਰੀਕੇ ਆ ਕੇ ਸਤਲੁਜ ਤੇ ਬਿਆਸ ਦਾ ਸੰਗਮ ਹੁੰਦਾ।
ਜੀ।
ਹੜ੍ਹ ਸਤਲੁਜ 'ਚ ਆਉਣ, ਹੜ੍ਹ ਬਿਆਸ 'ਚ ਆਉਣ, ਇੱਥੇ ਸਾਡੇ ਇਲਾਕੇ 'ਚ ਪੱਟੀ ਹਲਕੇ 'ਚ ਸਭਰਾ, ਘੜੁੰਮ, ਮੁੱਠਿਆਂ ਵਾਲਾ, ਝੁੱਗੀਆਂ ਪੰਜ ਚਾਰ, ਇਹਨਾਂ ਪਿੰਡਾਂ 'ਚ ਹੜ੍ਹ ਆਉਣੇ ਹੀ ਆਉਣੇ ਆ।
ਜੀ।
ਜਦੋਂ ਹੜ੍ਹ ਆਏ, ਦਾਸ ਰਾਤ ਦਿਨ ਉੱਥੇ ਲੋਕਾਂ ਦੇ ਵਿੱਚ ਸੇਵਾ ਕਰਦਾ ਰਿਹਾ। ਕਈ ਵਾਰ ਰਾਤ ਨੂੰ ਇੱਕ ਡੇਢ ਵਜੇ ਫੋਨ ਆਉਣੇ ਵੀ ਪਾਣੀ ਜ਼ਿਆਦਾ ਵੱਧ ਗਿਆ ਤੇ ਬੰਨ੍ਹ ਟੁੱਟਣ ਦੀ ਸੰਭਾਵਨਾ। ਮੈਂ ਆਪ ਖੁਦ ਜਾ ਕੇ ਮੋਢਿਆਂ ਤੇ ਤੋੜੇ ਚੁੱਕ ਚੁੱਕ ਕੇ ਤੇ ਉੱਥੇ ਬੰਨ੍ਹ ਬੰਨ੍ਹਦੇ ਰਹੇ। ਤੇ ਕੋਈ ਇਹ ਮਕਸਦ ਨਹੀਂ ਸੀ ਮੇਰਾ ਵੀ ਮੈਂ ਕੋਈ ਤੋੜੇ ਮੋਢੇ ਤੇ ਰੱਖ ਕੇ ਕੋਈ ਫੋਟੋ ਖਿਚਾਉਣੀ ਆ ਜਾਂ ਕੋਈ ਪਬਲਿਸਿਟੀ ਲੈਣੀ ਆ। ਮੇਰਾ ਮਕਸਦ ਸਿਰਫ ਇਹ ਹੀ ਵੀ ਜੇ ਮੈਨੂੰ ਮੇਰੇ ਭੈਣਾਂ ਭਰਾਵਾਂ ਨੇ ਯਾਦ ਕੀਤਾ, ਕੋਈ ਮੁਸੀਬਤ ਬਣੀ ਆ, ਤਾਂ ਮੈਨੂੰ ਉਹਨਾਂ ਨਾਲ ਖੜ੍ਹਨਾ ਚਾਹੀਦਾ। ਤੇ ਨਾਲ ਜਦੋਂ ਉਹ ਵੀਡੀਓ ਪੈਂਦੀਆਂ ਸੀ, ਉਹਨਾਂ ਵੀਡੀਓ ਵੇਖ ਕੇ ਜਿਹੜੇ ਸਾਡੇ ਹਲਕੇ 'ਚ ਸਾਥੀ ਆ, ਉਹ ਨਾਲ ਜਿਵੇਂ ਅੰਮ੍ਰਿਤਸਰ, ਤਰਨ ਤਾਰਨ ਤੋਂ, ਪਟਿਆਲੇ ਤੋਂ, ਬਠਿੰਡੇ ਤੋਂ, ਦੂਜਿਆਂ ਜ਼ਿਲ੍ਹਿਆਂ ਤੋਂ ਵੀ ਉਹ ਵੀਡੀਓ ਵੇਖ ਕੇ ਨੌਜਵਾਨ ਰਾਤ ਨੂੰ ਹੀ ਉਦੋਂ ਹੀ ਆ ਗਏ।
ਜੀ
ਤੇ ਇਹਦੇ ਨਾਲ ਇੱਕ ਚੰਗਾ ਮੈਸੇਜ ਵੀ ਜਾਂਦਾ ਵੀ ਸਾਡਾ ਮੰਤਰੀ ਸਾਡੇ ਦੁੱਖ ਸੁੱਖ 'ਚ ਹਾਜ਼ਰ ਰਹਿੰਦਾ, ਸਾਡੇ ਨਾਲ ਖੜ੍ਹਦਾ, ਤੇ ਇਹ ਸਾਡਾ ਫਰਜ਼ ਵੀ ਬਣਦਾ। ਫਿਰ ਜੇ ਲੋਕਾਂ ਦੇ ਪਸ਼ੂ ਭੁੱਖੇ ਮਰ ਰਹੇ ਸੀ, ਉੱਥੇ ਅਸੀਂ ਪੱਠਿਆਂ ਦਾ ਇੰਤਜ਼ਾਮ ਕੀਤਾ, ਤੂੜੀ ਦਾ, ਸੁੱਕੇ ਚਾਰੇ ਦਾ ਇੰਤਜ਼ਾਮ ਕੀਤਾ, ਸਾਇਲੇਜ ਦਿੱਤਾ, ਚੋਕਰ, ਫੀਡ, ਜੋ ਵੀ ਪਸ਼ੂਆਂ ਵਾਸਤੇ ਚਾਰਾ ਸੀ ਉਹ ਲੋਕਾਂ ਨੂੰ ਲਿਆ ਕੇ ਦਿੱਤਾ ਤੇ ਲੋਕਾਂ ਦੇ ਪਸ਼ੂ ਉੱਥੇ ਸਹੀ ਸਲਾਮਤ ਥਾਵਾਂ 'ਤੇ ਪਹੁੰਚਾਏ।
ਫਿਰ ਘਰ ਵਾਸਤੇ ਕਰਿਆਨੇ ਦਾ ਸੌਦਾ, ਆਟਾ, ਛੋਲੇ, ਦਾਲਾਂ, ਜੋ ਲੋਕਾਂ ਨੂੰ ਜ਼ਰੂਰਤਾਂ ਸੀ, ਜਿੰਨੇ ਜੋਗੇ ਹਾਂ ਉਨੀ ਮਦਦ ਕੀਤੀ। ਤੇ ਵੇਖੋ, ਮੈਂ ਕਿਸੇ ਤੇ ਕੋਈ ਉਂਗਲੀ ਨਹੀਂ ਉਠਾਉਂਦਾ ਜਾਂ ਕੋਈ ਕਿੰਤੂ ਪਰੰਤੂ ਨਹੀਂ ਕਰਦਾ। ਆ ਜਿਹੜੇ ਲੋਕ ਅੱਜ ਕਹਿੰਦੇ ਆ ਵੀ ਅਸੀਂ ਪੰਥਕ ਆ, ਇਹ ਪੰਥਕ ਹਲਕਾ ਹਲਕਾ ਪੰਥਕ ਆ, ਪਰ ਇਹ ਲੋਕ ਐਵੇਂ ਕਹਿਣ ਵੀ ਅਸੀਂ ਪੰਥਕ ਇਹ ਕੋਈ ਪੰਥਕ ਨਹੀਂ ਗੇ। ਪੰਥਕ ਉਹ ਹੁੰਦਾ ਜਿਹੜਾ ਲੋਕਾਂ ਦੇ ਕੰਮ ਆਵੇ। ਸੋਚ ਪੰਥਕ ਚਾਹੀਦੀ ਆ, ਅੰਦਰੋਂ ਸਾਡਾ ਜਿਹੜਾ ਸਰੀਰ ਆ ਨਾ, ਉਹ ਪੰਥਕ ਚਾਹੀਦਾ। ਲੋਕਾਂ ਲਈ ਜਿਹੜਾ ਲੜਦਾ ਆ, ਲੋਕਾਂ ਲਈ ਖੜਦਾ ਆ, ਜਿਹੜਾ ਲੋਕਾਂ ਦੇ ਕੰਮ ਕਰਦਾ। laljit bhullar ਦਾ ਤੁਸੀਂ ਜਾ ਕੇ ਪੁੱਛ ਲਿਓ, ਹੜ੍ਹਾਂ ਦੇ ਦੌਰਾਨ ਆ ਜੀਰਾ ਹਲਕਾ ਵੀ ਨਾਲ ਹੀ ਪੈਂਦਾ, ਵਲਟੋਹਾ ਵੀ ਨਾਲ ਹੀ ਪੈਂਦਾ, ਨਾ ਤੇ ਕੋਈ ਵਲਟੋਹੇ ਵਾਲਾ ਲੱਭਾ, ਨਾ ਕੋਈ ਜੀਰੇ ਵਾਲਾ ਲੱਭਾ।
ਜੀ ਜੀ।
ਲੋਕਾਂ ਨੂੰ ਪੁੱਛੋ ਵੀ ਇੱਕ ਹੋਰ, ਜਦੋਂ ਆਪਾਂ ਤਾਕਤ 'ਚ ਨਹੀਂ ਨਾ ਹੁੰਦੇ, ਉਦੋਂ ਤੇ ਸਾਰੀ ਦੁਨੀਆ ਭੱਜੀ ਫਿਰਦੀ ਆ, ਮਿਹਨਤ ਕਰਦੀ ਆ। ਜਦੋਂ ਤਾਕਤ 'ਚ ਹੁੰਦੇ ਨਾ ਲੀਡਰ, ਉਦੋਂ ਲੋਕ ਭੁੱਲ ਜਾਂਦੇ, ਉਦੋਂ ਬੰਦਾ ਬਹਾਨੇ ਮਾਰ ਦਿੰਦਾ, ਮੇਰੀ ਜੀ ਮੀਟਿੰਗ ਹੀ, ਮੈਂ ਚੰਡੀਗੜ੍ਹ ਚਲ ਗਿਆ, ਮੈਂ ਦਿੱਲੀ ਚਲ ਗਿਆ। laljit bhullar ਬਤੌਰ ਵਜ਼ੀਰ ਹੁੰਦਿਆਂ ਹੋਇਆਂ ਵੀ ਸੱਠ ਦੇ ਸੱਠ ਦਿਨ ਮੈਂ ਇੱਥੇ ਰਿਹਾ, ਨਾ ਮੈਂ ਚੰਡੀਗੜ੍ਹ ਗਿਆ, ਨਾ ਮੈਂ ਕਿਤੇ ਦਿੱਲੀ ਗਿਆ। ਜੇ ਕੋਈ ਮੀਟਿੰਗ ਆਈ ਵੀ ਨਾ, ਤੇ ਮੈਂ ਆਪਦੇ ਮੁੱਖ ਮੰਤਰੀ ਮਹਿਬੂਬ ਨੇਤਾ ਨੂੰ ਬੇਨਤੀ ਕਰ ਲਈ ਵੀ ਮੇਰੇ ਹਲਕੇ 'ਚ ਬੜਾ ਨੁਕਸਾਨ ਹੋਇਆ, ਬੜੀ ਕੁਦਰਤੀ ਕਰੋਪੀ ਹੋਈ ਆ, ਮੈਂ ਇਹਨਾਂ ਦੇ ਦੁੱਖ ਸੁੱਖ 'ਚ ਰਹਿਣਾ। ਤੇ ਲੋਕ ਜਿਨ੍ਹਾਂ ਨੂੰ ਮਿਲਦੇ ਹਨ ਨਾ ਜਾ ਕੇ, ਲੋਕ ਇਹ ਨਹੀਂ ਕਹਿੰਦੇ ਵੀ ਸਾਨੂੰ ਕੋਈ ਚੋਕਰ ਦੇ ਦਿਓ, ਫੀਡ ਦੇ ਦਿਓ ਜਾਂ ਕੋਈ ਰਾਸ਼ਨ ਦੇ ਦਿਓ। ਲੋਕ ਇਹ ਕਹਿੰਦੇ ਵੀ ਸਾਨੂੰ ਇੰਨਾ ਹੀ ਬੜਾ ਵੀ ਸਾਡਾ ਭਰਾ ਜਿਹਨੂੰ ਅਸੀਂ ਵੋਟਾਂ ਪਾਈਆਂ, ਸਾਡੇ ਕੋਲ ਆ ਕੇ ਖਲੋ ਗਿਆ, ਸਾਡੀ ਹਿੱਕ ਠਰ ਗਈ ਆ। ਤੇ ਲੋਕ ਵੇਖੋ ਇਹੋ ਹੀ ਚਾਹੁੰਦੇ ਆ ਵੀ ਦੁੱਖ ਸੁੱਖ ਦੇ ਵੇਲੇ ਤੇ ਸਾਡਾ ਲੀਡਰ ਸਾਡੇ ਨਾਲ ਖੜੇ। ਉਦੋਂ ਨਾ ਤੇ ਕੋਈ ਸਾਡੇ ਹਲਕੇ ਵਾਲਾ ਲੱਭਾ ਤੇ ਨਾ ਕੋਈ ਬਾਹਰਲੇ ਹਲਕੇ ਵਾਲੇ ਜਿਹੜੇ ਹੁਣ election ਲੜਦੇ ਆ, ਨਾ ਕੋਈ ਇਹ ਲੱਭਾ। ਕੱਲਾ ਇਹ ਨਹੀਂ, ਇਹਦੇ ਤੋਂ ਪਹਿਲਾਂ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕਰੋਨਾ ਵਾਇਰਸ ਆਈ ਆ, ਉਦੋਂ laljit bhullar ਕੋ ਨਾ ਕੋਈ ਮੈਂ ਮੰਤਰੀ ਹਾਂ, ਨਾ ਕੋਈ ਐਮ ਐਲ ਏ, ਨਾ ਮੇਰੇ ਕੋਲ ਕੋਈ ਸਰਕਾਰੀ ਅਹੁਦਾ ਸੀ। laljit bhullar ਇੱਕ ਆਮ ਇਨਸਾਨ ਸੀ।
ਜੀ।
ਉਦੋਂ ਵੀ ਲੋਕ ਮੇਰੇ ਕੋਲ ਜਦੋਂ ਇੱਥੇ ਆਏ ਵੀ ਸਾਡੀ ਮਦਦ ਕਰੋ, ਤੇ ਮੈਂ ਇਹੋ ਵੇਖਿਆ ਵੀ ਜੇ ਅੱਜ ਲੋੜ ਆ ਇਹਨਾਂ ਲੋਕਾਂ ਨੂੰ, ਕਿਉਂਕਿ ਕੰਮਕਾਰ ਬੰਦ ਹੋ ਗਏ, ਰਕਸ਼ਿਆਂ ਵਾਲੇ ਵਿਹਲੇ ਬਹਿ ਗਏ, ਦਿਹਾੜੀਦਾਰ ਵਿਹਲੇ ਬਹਿ ਗਏ, ਕੋਈ ਕੰਮਕਾਰ ਨਹੀਂ ਸੀ ਜਿਹੜਾ ਵੀ ਚੱਲਦਾ ਸੀ, ਤੁਸੀਂ ਵੇਖਿਆ ਹੀ ਆ।
ਜੀ।
ਉਦੋਂ ਤੇ ਬੰਦਾ ਬੰਦੇ ਤੋਂ ਹੱਥ ਮਿਲਾਉਣ ਤੋਂ ਡਰਦਾ ਸੀ, ਇੰਨਾ ਜ਼ਿਆਦਾ ਸੈਂਟਰ ਸਰਕਾਰ ਨੇ ਡਰਾਤਾ ਸੀ। ਉਦੋਂ ਵੀ ਅਸੀਂ ਇੱਥੇ ਤਿੰਨ ਵਾਰ ਰਾਸ਼ਨ ਵੰਡਿਆ ਰੂਟੀਨ ਦੇ ਵਿੱਚ ਮਹੀਨੇ ਮਹੀਨੇ ਬਾਅਦ। ਜਦੋਂ ਕਿਸੇ ਨੂੰ ਆਟੇ ਦੀ, ਦਾਲਾਂ ਦੀ, ਸਬਜ਼ੀਆਂ ਦੀ ਜੋ ਜ਼ਰੂਰਤ ਪਈ, ਦਵਾਈਆਂ ਦੀ, ਕੱਪੜਿਆਂ ਦੀ, ਆਪਾਂ ਹਰ ਜ਼ਰੂਰਤ ਪੂਰੀ ਕੀਤੀ। ਫਿਰ ਸਾਡੇ ਹਲਕੇ ਵਾਲਿਆਂ ਦੀ ਮੰਗ ਸੀ ਵੀ ਸੈਨੇਟਾਈਜ਼ਰ ਦੀ ਸਪਰੇਅ ਕਰਾਈ ਜਾਵੇ।
ਜੀ।
ਦਾਸ ਨੇ ਵੱਡੇ ਟਰੈਕਟਰਾਂ ਵਾਲੇ ਪੰਪ ਲਾ ਕੇ, ਨਾਲ ਬੰਦਿਆਂ ਵਾਲੇ ਪੰਪ ਲਾ ਕੇ ਪੂਰੇ ਹਲਕੇ ਨੂੰ ਸੈਨੇਟਾਈਜ਼ਰ ਦੀ ਸਪਰੇਅ ਕਰਾਈ, ਲੋਕਾਂ ਦੇ ਵਿੱਚ ਰਹੇ। ਉਦੋਂ ਵੀ ਕੋਈ ਇੱਥੇ ਨਾ akali dal ਦਾ ਲੱਭਾ, ਨਾ ਕੋਈ congress ਦਾ ਲੱਭਾ, ਨਾ ਕੋਈ ਬੀਜੇਪੀ ਵਾਲਾ। laljit bhullar ਨੇ ਲੋਕਾਂ ਦਾ ਪੁੱਤ ਬਣ ਕੇ, ਸੇਵਾਦਾਰ ਬਣ ਕੇ ਆਪਦੀ ਜੇਬ ਦੇ ਵਿੱਚੋਂ, ਇਹ ਵੀ ਨਹੀਂ ਵੀ ਮੈਂ ਕੋਈ ਉਗਰਾਹੀ ਕੀਤੀ, ਨਹੀਂ ਤੇ ਬਹੁਤੇ ਲੋਕ ਇਹ ਕਰਨ ਲੱਗ ਪੈਂਦੇ ਆ ਵੀ ਮਾੜਾ ਜਿਹਾ ਸ਼ੋਸ਼ਾ ਛੱਡ ਕੇ ਮੁੜ ਕੇ ਉਗਰਾਹੀਆਂ ਸ਼ੁਰੂ ਕਰ ਦਿੰਦੇ ਆ। ਆਪਾਂ ਨਾ ਕੋਈ ਕਿਸੇ ਤੋਂ ਪੈਸਾ ਲਿਆ, ਸਗੋਂ ਮੈਨੂੰ ਮੇਰੇ ਰਿਸ਼ਤੇਦਾਰ ਜਾਂ ਮੇਰੇ ਸੱਜਣ ਸੀ ਨਾ, ਉਹ ਮੈਨੂੰ ਕਹਿੰਦੇ ਸੀ ਵੀ ਅਸੀਂ ਮਦਦ ਕਰਨੀ ਆ, ਤੁਸੀਂ ਵੀ ਭੁੱਲਰ ਸਾਹਿਬ ਅੱਗੇ ਲੱਗ ਕੇ ਕੋਲੋਂ ਪੈਸੇ ਖਰਚਦੇ ਪਏ ਹੋ। ਪਰ ਮੈਂ ਕਿਹਾ ਵੀ ਮੈਂ ਜਿੰਨੇ ਜੋਗਾ ਹੋਊਂਗਾ ਆਪਦੀ ਜੇਬ ਚੋਂ ਮਦਦ ਕਰੂੰਗਾ, ਮੈਂ ਕਿਸੇ ਤੋਂ ਮਦਦ ਨਹੀਂ ਲੈਣੀ। ਉਦੋਂ ਵੀ ਜੋ ਸਰਿਆ ਪੁੱਜਿਆ ਦਾਸ ਨੇ ਆਪਦੀ ਜੇਬ ਚੋਂ ਕੀਤਾ, ਲੋਕਾਂ ਦੀ ਬਾਂਹ ਬਣੇ। ਲੋਕ ਇਹ ਸਾਰਾ ਕੁਝ ਸਮਝਦੇ ਆ। ਉਹਦੇ ਬਾਅਦ ਨਾ ਸਾਡੇ ਸ਼ਹਿਰ 'ਚ ਆਈ ਐਮਸੀ election, congress ਦੀ ਸਰਕਾਰ ਹੀ ਦੋ ਹਜ਼ਾਰ ਇੱਕੀ ਦੇ ਵੇਲੇ ਬੜੀ ਧੱਕੇਸ਼ਾਹੀ ਕੀਤੀ ਜਿਹੜਾ ਇੱਥੋਂ congress ਦਾ ਸਾਬਕਾ ਐਮਐਲਏ, ਉਹਨੇ, ਪੁਲਿਸ ਨੇ, ਨਾਲ ਉਹਦੇ ਗੁੰਡਿਆਂ ਨੇ। ਜਿਵੇਂ ਸਰਕਾਰ ਚਲਾਊ ਉਵੇਂ ਚੱਲਣਾ, ਜਿਹੜੇ ਸੰਗੀ ਸਾਥੀ ਹੁੰਦੇ ਜਾਂ ਪੁਲਿਸ ਹੁੰਦੀ ਆ। ਦਾਸ ਨੂੰ ਲੋਕਾਂ ਨੂੰ ਮੈਂ ਲੋਕਾਂ ਕੋਲ ਜਦੋਂ ਜਾਂਦਾ ਰਿਹਾ ਨਾ, ਮੈਂ ਕਿਹਾ ਦੱਸੋ ਕੋਈ ਲੋੜ ਆ ਤੇ ਦੱਸੋ। ਤੇ ਦਾਸ ਨੂੰ ਸੰਗਤ ਨੇ ਇਹੋ ਕਿਹਾ ਵੀ ਭੁੱਲਰ ਸਾਹਿਬ ਅਸੀਂ ਤੁਹਾਡਾ ਨਮਕ ਖਾਧਾ, ਅਸੀਂ ਤੁਹਾਡੇ ਨਾਲ ਡਟ ਕੇ ਖੜ੍ਹੇ ਹਾਂ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਲੋਕਾਂ ਵੋਟਾਂ ਪਾਈਆਂ, ਅਸੀਂ ਫੇਰ ਇੱਥੋਂ ਐਮਸੀ ਵੀ ਸਾਡੇ ਜਿੱਤੇ। ਬਾਕੀ ਇਹਨਾਂ ਚਾਰ ਪੰਜ ਵਾਰਡਾਂ ਇੱਥੋਂ ਰਿਜੈਕਟ ਕਰਾਤੀਆਂ, ਜੇ ਉਹ ਵੀ ਨਾ ਨਾ ਰਿਜੈਕਟ ਕਰਾਉਂਦੇ, ਉਹ ਵੀ ਵਾਰਡਾਂ ਸਾਡੇ ਉਮੀਦਵਾਰਾਂ ਹੀ ਜਿੱਤਣੀਆਂ। ਲੋਕ ਸਾਰਾ ਕੁਝ ਸਮਝਦੇ ਆ, ਲੋਕਾਂ ਨੂੰ ਸਾਰੀ ਸਮਝ ਲੱਗਦੀ ਆ। laljit bhullar ਨਿਮਾਣਾ ਛੋਟਾ ਜਿਹਾ ਮੈਂ ਇੱਕ ਇਨਸਾਨ ਆ ਤੇ ਲੋਕ ਦਾਸ ਦਾ ਸਾਥ ਦੇਣਗੇ। ਮੈਨੂੰ ਵਿਸ਼ਵਾਸ ਆ khadoor sahib ਦੀ ਸੰਗਤ ਤੋਂ ਵੀ ਮੇਰਾ ਸਾਥ ਦੇਣਗੇ। ਤੇ ਨਾਲ ਇਹ ਵੀ ਦਾਸ ਦਾ ਵਾਅਦਾ ਆ ਵੀ ਜਿੰਨੇ ਕੰਮ ਆ, ਸਾਡਾ ਬਾਰਡਰ ਬੈਲਟ ਆ, ਬਾਰਡਰ ਦੇ ਬੜੇ ਮਸਲੇ ਆ। ਸਾਡੀ ਜਿਹੜੀ lok sabha khadoor sahib ਆ, ਸਭ ਤੋਂ ਵੱਧ ਏਰੀਆ ਦਰਿਆਵਾਂ ਦਾ ਇਹਦੇ 'ਚ ਪੈਂਦਾ। ਬੰਨ੍ਹ ਮਜ਼ਬੂਤ ਕਰਾਵਾਂਗੇ, ਜ਼ਮੀਨਾਂ ਜਿਹੜੀਆਂ ਬੰਨਾਂ ਦੇ ਵਿੱਚ ਆ ਉਹ ਲੋਕਾਂ ਦੀਆਂ। ਕਿਸਾਨ
ਤੁਸੀਂ ਕਿਹਾ ਕਿ ਕਰੋਨਾ 'ਚ ਮੈਂ ਪੱਲਿਓਂ ਮਦਦ ਕੀਤੀ ਲੋਕਾਂ ਦੀ, ਘਰ ਫੂਕੇ ਤਾਂ ਤਮਾਸ਼ਾ ਕੋਈ ਨਹੀਂ ਵੇਖਦਾ।
ਵੇਖੋ, ਤੁਸੀਂ ਪੁੱਛ ਸਕਦੇ ਵੀ ਦੋ ਹਜ਼ਾਰ ਵੀਹ 'ਚ ਨਾ laljit bhullar ਕੋਲ ਕੋਈ ਸਰਕਾਰੀ ਰੈਂਕ, ਨਾ ਕਿਸੇ ਰੁਤਬੇ ਤੇ, ਨਾ ਸਾਡੀ ਕੋਈ ਸਰਕਾਰ। ਪਰ ਮੈਂ ਸਿਰਫ ਉਦੋਂ ਇਹ ਵੇਖਿਆ ਵੀ ਲੋਕਾਂ ਨੂੰ ਲੋੜ ਆ, ਜ਼ਰੂਰਤ ਆ, ਰਕਸ਼ਿਆਂ ਵਾਲੇ, ਦਿਹਾੜੀਦਾਰ। ਜਦ ਮੈਂ ਤਾਂ ਸ਼ਹਿਰ 'ਚ ਬੈਠਾ, ਜਿਹੜੇ ਦੂਜੇ ਆ ਸਾਡੇ ਇੱਥੋਂ ਲੀਡਰ, ਕੋਈ ਅੰਮ੍ਰਿਤਸਰ ਬੈਠਾ ਤੇ ਕੋਈ ਚੰਡੀਗੜ੍ਹ ਬੈਠਾ ਸੀ। ਸਾਡੇ ਜਿਹੜੇ ਚੰਡੀਗੜ੍ਹ ਵਾਲਾ ਲੀਡਰ ਆ ਨਾ, ਮੈਂ ਕਿਸੇ ਦਾ ਇੰਨਾ ਜ਼ਿਆਦਾ ਨਾਂ ਨਹੀਂ ਲੈਣਾ, ਉਹ akali dal ਦਾ ਸਾਬਕਾ ਮੰਤਰੀ, ਉਹਨੂੰ ਲੋਕਾਂ ਕਿਹਾ ਵੀ laljit bhullar ਵੀ ਰਾਸ਼ਨ ਵੰਡਣ ਤੇ ਆਪਾਂ ਵੀ ਵੰਡੀਏ। ਤੇ ਉਹ ਅੱਗੋਂ ਆਂਦਾ ਆਂਦਾ laljit bhullar ਤੇ ਆਂਦਾ ਭੋਲਾ, ਇਹਨੂੰ ਸਮਝ ਨਹੀਂ। ਜਦੋਂ ਵੋਟਾਂ ਆਈਆਂ ਉਦੋਂ ਲੋਕਾਂ ਫੇਰ ਆਂਦਾ ਪੈਸੇ ਲੈ ਕੇ ਵੋਟਾਂ ਪਾਉਣੀਆਂ, ਇਹਨੂੰ ਨਹੀਂ ਸਮਝ ਆਂਦਾ, ਇਹ ਜੋ ਮਰਜ਼ੀ ਦੇਈ ਜਾਵੇ। ਜੇ ਆਂਦਾ ਵੀਹ ਆ, ਦੋ ਸਾਲ ਪਏ ਜੇ ਬਾਈ 'ਚ ਵੋਟਾਂ ਪੈਣੀਆਂ, ਉਦੋਂ ਆਂਦਾ ਲੋਕਾਂ ਨੇ ਫੇਰ ਪੈਸੇ ਲੈ ਕੇ ਵੋਟਾਂ ਪਾਉਣੀਆਂ, ਇਹਨੂੰ ਆਂਦਾ ਦੇਣ ਦਿਓ ਜੋ ਦਿੰਦਾ। ਫੇਰ ਲੋਕਾਂ ਨੇ ਫੇਰ ਜਦੋਂ ਦੂਜੀ ਵਾਰੀ ਤੀਜੀ ਵਾਰੀ ਆਪਾਂ ਵੰਡਿਆ, ਜਿਹੜੇ ਨਾਲ ਦੇ ਹੁੰਦੇ ਉਹਨਾਂ ਨੂੰ ਹੁੰਦਾ ਵੀ ਯਾਰ ਸਾਡਾ ਲੀਡਰ ਵੀ ਆ ਕੇ ਵੰਡੇ ਕੁਝ। ਜਿਹੜੇ ਇਹਨਾਂ ਦੇ ਨਾਲ ਦੇ ਸੰਗੀ ਸਾਥੀ ਉਹਨਾਂ ਫੇਰ ਕਿਹਾ, ਕਹਿੰਦੇ ਵੀ laljit bhullar ਗੁਰੂ ਸੇਵਾ ਕਰਨ ਦੇ, ਆਓ ਤੁਸੀਂ ਵੀ। ਕਹਿੰਦਾ ਵੀ ਗੱਲ ਇਹ ਆ, ਕਰੋਨਾ ਚੱਲੀ ਆ, ਜੇ ਉੱਥੇ ਕਿਸੇ ਨੂੰ ਕਿਸੇ ਨੂੰ ਕਰੋਨਾ ਹੋ ਗਈ, ਮਾਰੇ ਗਏ, ਤੇ ਫਿਰ ਆਪਾਂ ਕਰਨਾ? ਆਂਦਾ ਜਿਉਂਦੇ ਰਹੇ ਤੇ ਆਪਾਂ ਫਿਰ ਬਾਈ ਚ election ਲੜ ਦਾਂਗੇ। ਆਂਦਾ ਇਹਨਾਂ ਨੂੰ ਕਮਲਿਆਂ ਨੂੰ ਪਤਾ ਹੀ ਕੋਈ ਨੀ ਗਾ, ਇਲੈਕਸ਼ਨਾਂ ਜਿਹੜੀਆਂ ਉਹ ਜਦੋਂ election ਚੋਣ ਜਾਬਤਾ ਲੱਗੇ ਉਦੋਂ ਲੜੀ ਦੀਆਂ। ਆਂਦਾ ਦੋ ਸਾਲ ਪਹਿਲਾਂ ਥੋੜ੍ਹਾ ਇਲੈਕਸ਼ਨਾਂ ਲੜੀ। laljit bhullar ਨੂੰ ਕੋਈ ਲਾਲਚ ਨਹੀਂ ਸੀ, ਕੋਈ ਇਹੋ ਜਿਹਾ ਨਹੀਂ ਸੀ ਵੀ ਆਪਾਂ ਕੋਈ ਐਮ ਐਲ ਏ ਬਣਨਾ, ਮੰਤਰੀ ਬਣਨਾ। ਸਿਰਫ ਆਪਣੇ ਮਨ 'ਚ ਇਹ ਜਜ਼ਬਾ ਸੀ ਵੀ ਮੈਂ ਲੋਕਾਂ ਦੀ ਸੇਵਾ ਕਰਨੀ।
ਇਸ ਸੀਟ ਤੇ congress ਦੇ ਸਾਂਸਦ ਰਹੇ ਡਿੰਪਾ ਜੀ, ਉਹਨਾਂ ਨੇ ਵਿਕਾਸ ਕਰਾਇਆ ਹੋਇਆ ਜਾਂ ਨਹੀਂ ਹੋਇਆ, ਤੁਹਾਨੂੰ ਕੀ ਲੱਗਦਾ?
ਇਹ ਤੁਸੀਂ ਲੋਕਾਂ ਨੂੰ ਪੁੱਛੋ, ਜਾ ਕੇ ਗਰਾਊਂਡ ਤੇ ਜਾਓ ਵੀ ਪੰਜ ਸਾਲ ਜਸਬੀਰ ਸਿੰਘ ਡਿੰਪਾ ਇੱਥੇ ਆਏ ਆ। ਮੈਂ ਤੇ ਕਦੀ ਡਿੰਪਾ ਸਾਹਿਬ ਦੇ ਦਰਸ਼ਨ ਨਹੀਂ ਕੀਤੇ।
ਤੇ ਨਾ ਸਾਡੇ ਹਲਕੇ 'ਚ, ਨਾ ਸਾਡੇ ਖੇਮਕਰਨ ਤੇ ਨਾ ਤਰਨਤਾਰਨ ਤੇ ਨਾ ਲਾਗੇ khadoor sahib ਹਲਕਾ, ਇਹਨਾਂ ਹਲਕਿਆਂ 'ਚ ਮੈਂ ਨਹੀਂ ਇੱਕ ਵੀ ਰੁਪਈਆ ਅਖਤਿਆਰੀ ਫੰਡ, ਜਿਹੜੀ ਇਹਨਾਂ ਨੂੰ ਕੋਟਾ ਮਿਲਦਾ ਪੰਜ ਕਰੋੜ ਦਾ ਇੱਕ ਸਾਲ ਦਾ, ਜੋ ਵੀ ਆਉਂਦਾ ਫੰਡ ਇਹਨਾਂ ਨੂੰ, ਮੈਂ ਨਹੀਂ ਵੇਖਿਆ ਵੀ ਇਹਨਾਂ ਇੱਕ ਵੀ ਰੁਪਈਆ ਕਿਸੇ ਹਲਕੇ 'ਚ ਲਾਇਆ ਹੋਵੇ। ਨਾ ਸਾਡੇ ਪੱਟੀ ਹਲਕੇ 'ਚ ਹੀ ਕਿਤੇ ਦਿਸੇ ਆ। ਅਜੇ ਇੱਥੋਂ ਇਹ ਦਮਾਦ ਨੇ, ਕੈਰੋਂ ਪਿੰਡ ਇਹਨਾਂ ਦਾ ਸਹੁਰਾ ਪਰਿਵਾਰ ਆ, ਇੱਥੋਂ ਦੇ ਸਗੋਂ ਦਮਾਦ ਨੇ ਜਸਵੀਰ ਸਿੰਘ ਡਿੰਪਾ ਜੀ, ਤੇ ਇਹਨਾਂ ਨੂੰ ਤੇ ਆਪਦਾ ਜਿਹੜਾ ਪੱਟੀ ਹਲਕਾ ਇਹਨੂੰ ਗੋਦ ਲੈਣਾ ਚਾਹੀਦਾ ਸੀ ਵੀ ਇਹ ਮੇਰੇ ਸਹੁਰਿਆਂ ਦਾ ਹਲਕਾ ਆ, ਇੱਥੇ ਮੈਂ ਵੱਧ ਵਿਕਾਸ ਕਰਾਵਾਂ। ਤੇ ਇਹਨਾਂ ਨੇ ਸਾਰ ਹੀ ਨਹੀਂ ਲਈ, ਕਿਤੇ ਪੁੱਛਿਆ ਨਹੀਂ। ਇਕੱਲੇ ਡਿੰਪਾ ਜੀ ਦੀ ਗੱਲ ਨਹੀਂ ਮੈਂ ਕਰਦਾ, ਭਾਵੇਂ ਇੱਥੋਂ ਸਰਦਾਰ ਰਤਨ ਸਿੰਘ ਅਜਨਾਲਾ ਬਣਦੇ ਰਹੇ ਦੋ ਵਾਰਾਂ, ਨਾ ਉਹ ਲੱਭੇ। ਮੁੜ ਕੇ ਸਰਦਾਰ ਰਣਜੀਤ ਸਿੰਘ ਬ੍ਰਹਮਪੁਰਾ, ਉਹ ਵੀ ਇੱਕ ਵਾਰ ਜਿੱਤੇ ਇੱਥੋਂ ਮੈਂਬਰ ਪਾਰਲੀਮੈਂਟ, ਉਹ ਵੀ ਨਹੀਂ ਪੰਜ ਸਾਲ ਲੱਭੇ। ਇੱਥੇ ਇਹੋ ਹੀ ਰਿਹਾ, ਲੋਕ ਆਏ ਆ ਤੇ ਇਹੋ ਕਹੀ ਗਏ ਪੰਥਕ ਹਲਕਾ ਜੀ ਪੰਥਕ, ਤੇ ਆਪ ਪੰਥ ਦੇ ਨਾਂ ਤੇ ਵੋਟਾਂ ਲੈ ਕੇ ਮੁੜ ਕੇ ਲੱਭਦੇ ਨਹੀਂ ਰਹੇ।
ਪੰਥਕ ਹਲਕੇ ਦੀ ਤੁਸੀਂ ਗੱਲ ਕਰ ਰਹੇ ਹੋ, ਸ਼੍ਰੋਮਣੀ akali dal ਨੇ ਵਿਰਸਾ ਸਿੰਘ ਵਲਟੋਹਾ ਨੂੰ ਚੋਣ ਮੈਦਾਨ 'ਚ ਉਤਾਰਿਆ, ਉਧਰੋਂ ਭਾਈ ਅੰਮ੍ਰਿਤਪਾਲ ਸਿੰਘ ਵੀ ਚੋਣ ਲੜ ਰਹੇ ਨੇ, ਉਹਨਾਂ ਦਾ ਪਰਿਵਾਰ ਚੋਣ ਪ੍ਰਚਾਰ ਕਰ ਰਿਹਾ। ਕੀ ਲੱਗਦਾ ਤੁਹਾਨੂੰ ਮੁਕਾਬਲਾ, ਚੁਣੌਤੀ ਕਿਹੋ ਜਿਹੀ?
ਵੇਖੋ, ਜਿਹੜਾ ਮੁਕਾਬਲਾ ਨਾ ਸੱਚ ਦਾ ਝੂਠ ਨਾ, ਆਮ ਆਦਮੀ ਪਾਰਟੀ ਸੱਚ ਆ, ਇਹ ਰਵਾਇਤੀ ਪਾਰਟੀਆਂ ਸਾਰਾ ਕੁਝ ਝੂਠ ਆ। ਆਪਾਂ ਵੇਂਹਦੇ ਰਹੇ ਆ, ਤੁਸੀਂ ਵੀ ਪ੍ਰੈਸ ਰਿਪੋਰਟਰ ਹੋ। ਇਹ ਜੋ ਚੋਣ ਮੈਨੀਫੈਸਟੋ akali dal congress ਵਾਲੇ ਦਿੰਦੇ ਸੀ, ਉਹਦੇ ਚੋਂ ਇੱਕ ਗੱਲ ਵੀ ਨਹੀਂ ਪੂਰੀ ਕਰਦੇ। ਤੇ ਜਦੋਂ ਪ੍ਰੈਸ ਰਿਪੋਰਟਰਾਂ ਨੇ ਸਵਾਲ ਕਰਨਾ ਜਾਂ ਸੰਗਤ ਨੇ ਸਵਾਲ ਕਰਨਾ, ਤੇ ਇਹਨਾਂ ਅੱਗੋਂ ਕਹਿ ਦੇਣਾ ਇਹ ਤੇ ਸਾਡਾ ਚੋਣ ਮੈਨੀਫੈਸਟੋ ਜਿਹੜਾ ਸੀ ਇਹ ਸਿਆਸੀ ਸਟੰਟ ਸੀ, ਇਹ ਤੇ ਵੋਟਾਂ ਲੈਣੀਆਂ ਸੀ, ਅਸੀਂ ਤਾਂ ਦਿੱਤਾ। ਆਮ ਆਦਮੀ ਪਾਰਟੀ ਨੇ ਜੋ ਚੋਣ ਮੈਨੀਫੈਸਟੋ ਦਿੱਤਾ, ਜੋ ਗਰੰਟੀਆਂ ਦਿੱਤੀਆਂ, ਤਕਰੀਬਨ ਪੂਰੀਆਂ ਕਰਤੀਆਂ। ਇੱਕੋ ਗਰੰਟੀ ਰਹਿ ਗਈ ਆ ਬੀਬੀਆਂ ਦਾ ਇੱਕ ਹਜ਼ਾਰ ਰੁਪਈਆ, ਉਹ ਵੀ ਮਾਨ ਸਾਹਿਬ ਨੇ ਕਹਿਤਾ ਐਮਪੀ election ਤੋਂ ਥੋੜ੍ਹੇ ਸਮੇਂ 'ਚ ਹੀ ਅਸੀਂ ਉਹ ਇੱਕ ਹਜ਼ਾਰ ਰੁਪਈਆ ਵੀ ਦੇ ਦੇਣਾ। ਮਾਨ ਸਰਕਾਰ ਲੋਕਾਂ ਦੀ ਸਰਕਾਰ ਆ, ਆਮ ਆਦਮੀ ਪਾਰਟੀ ਜੋ ਕਹਿੰਦੀ ਆ ਉਹ ਕਰਦੀ ਆ, ਤੇ ਇਹ ਵੀ ਇੱਕ ਹਜ਼ਾਰ ਦੇਵਾਂਗੇ। ਬਾਕੀ ਬਿਜਲੀ ਦਾ ਬਿੱਲ ਉਹ ਕਿਹਾ ਸੀ ਛੇ ਸੌ ਯੂਨਿਟ ਮਾਫ ਕਰਾਂਗੇ, ਨੱਬੇ ਬਾਨਵੇਂ ਪਰਸੈਂਟ ਪਰਿਵਾਰਾਂ ਦਾ ਜ਼ੀਰੋ ਬਿੱਲ ਆਉਂਦਾ। ਮੁਹੱਲਾ ਕਲੀਨਿਕ ਖੋਲ੍ਹੇ ਆ, ਦਵਾਈਆਂ, ਇਲਾਜ, ਟੈਸਟ ਫ੍ਰੀ ਹੋ ਰਹੇ ਆ, ਸਕੂਲ ਆਫ ਐਮੀਨੈਂਸ ਖੁੱਲ੍ਹ ਰਹੇ ਆ, ਬੱਚਿਆਂ ਨੂੰ ਪੜ੍ਹਾਈ ਫ੍ਰੀ ਮਿਲ ਰਹੀ ਆ, ਚੰਗੀ ਕੁਆਲਿਟੀ ਦੀਆਂ ਜਿਹੜੀਆਂ ਡਰੈਸਸ ਮਿਲ ਰਹੀਆਂ, ਸ਼ੂਅ ਚੰਗੀ ਕੁਆਲਿਟੀ ਦੇ ਮਿਲ ਰਹੇ ਆ, ਚੰਗੀ ਕੁਆਲਿਟੀ ਦੇ ਬੈਗ ਮਿਲ ਰਹੇ ਆ। ਬੱਚੇ ਮਾਣ ਨਾਲ ਕਹਿ ਰਹੇ ਆ ਵੀ ਸਾਡੀ ਆਪਦੀ ਸਰਕਾਰ ਆ। ਤੇ ਬਾਕੀ ਵੀ ਜੋ ਕਿਹਾ ਉਹ ਕੀਤਾ। ਜਿਹੜੀਆਂ ਗਰੰਟੀਆਂ ਨਹੀਂ ਵੀ ਦਿੱਤੀਆਂ, ਕਿਸਾਨਾਂ ਦੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਾਇਆ, ਕਿਸਾਨਾਂ ਨੂੰ ਬਿਜਲੀ ਜਿਹੜੀ ਉਹ ਦਿਨੇ ਦਿਨੇ ਦਿੱਤੀ, ਚੌਵੀ ਘੰਟੇ ਪਿੰਡਾਂ 'ਚ ਸ਼ਹਿਰਾਂ 'ਚ ਚੌਵੀ ਘੰਟੇ ਬਿਜਲੀ ਮਿਲ ਰਹੀ ਆ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆ ਰਹੀ। ਲੋਕੀ ਵਾਕਈ ਕਹਿੰਦੇ ਆ ਵੀ ਵਾਕਈ ਆਮ ਲੋਕਾਂ ਦੀ ਸਰਕਾਰ। ਹੋਰ ਮੈਂ ਲੋਕਾਂ 'ਚ ਜਾਂਦਾ ਨਾ, ਜਦੋਂ ਲੋਕਾਂ 'ਚ ਜਾਂਦਾ ਤੇ ਉਹ ਕਈ ਵਾਰ ਨੌਜਵਾਨ ਮੁੰਡੇ, ਕੁੜੀਆਂ, ਬੱਚੇ ਮਿਲਦੇ ਆ ਤੇ ਉਹ ਗਲ ਨਾਲ ਲਾ ਲੈਂਦੇ ਆ, ਤੇ ਨਾਲੇ ਵੀ ਕਹਿ ਦਿੰਦੇ ਵੀ ਇਹ ਵਾਕਈ ਬਦਲਾਅ ਆ। ਪਹਿਲੇ ਐਮਐਲਏ ਮੰਤਰੀ ਜਿਹੜੇ ਉਹ ਘੇਰੇ ਘੇਰੇ ਸਿਕਿਉਰਿਟੀ ਹੁੰਦੀ ਸੀ ਤੇ ਸਾਨੂੰ ਲਾਗੇ ਨਹੀਂ ਲੱਗਣ ਦਿੰਦੇ, ਤੇ ਜੇ ਕਿਤੇ ਹੱਥ ਐਮਐਲਏ ਮੰਤਰੀ ਨਾਲ ਮਿਲ ਜਾਣਾ ਤੇ ਕਹਿੰਦੇ ਅਸੀਂ ਪੰਜ ਪੰਜ ਦਿਨ ਧੋਣਾ ਨਾ ਵੀ ਸਾਡਾ ਮੰਤਰੀ ਨਾਲ ਹੱਥ ਮਿਲਿਆ, ਲੋਕਾਂ ਨੂੰ ਦੱਸਾਂਗੇ ਅਸੀਂ ਹੱਥ ਮਿਲਾਇਆ। ਕਹਿੰਦੇ ਹੁਣ ਤੇ ਭਾਵੇਂ ਮਿੰਟ ਮਿੰਟ ਬਾਅਦ ਮੰਤਰੀ ਨੂੰ ਹੱਥ ਮਿਲਾ ਲਓ, ਜੱਫੀ ਪਾ ਲਓ, ਜੋ ਮਰਜ਼ੀ ਕਰ ਲਓ, ਵੀ ਸਾਨੂੰ ਹੁਣ ਇਹ ਲੱਗਦਾ ਇਹ ਸਾਡੇ ਭਰਾ ਨੇ, ਸਾਡੇ ਪੁੱਤ ਨੇ, ਵੀ ਤੁਸੀਂ ਉਹ ਜਿਹੜਾ ਹਊਆ ਸੀ ਨਾ ਮੰਤਰੀ ਵਾਲਾ, ਐਮਐਲਏ ਵਾਲਾ, ਉਹ ਹਊਆ ਖਤਮ ਕਰਤਾ।
ਜੀ
ਤੇ ਪ੍ਰਮਾਤਮਾ ਕਿਰਪਾ ਕਰੇ ਵਾਕਈ ਲੋਕ ਸਾਨੂੰ ਆਪਦੇ ਪੁੱਤ ਭਰਾ ਸਮਝਦੇ ਆ। ਨਹੀਂ ਤੇ ਮੈਨੂੰ ਵੀ ਪੱਚੀ ਦੇ ਕਰੀਬ ਬਾਈ ਪੱਚੀ ਗਨਮੈਨ ਮਿਲੇ ਆ। ਨਹੀਂ ਇਹ ਮੈਂ ਵੀ ਆਪਦੇ ਅੱਗੇ ਪਿੱਛੇ ਖੜੇ ਕਰ ਸਕਦਾ। ਜਦੋਂ ਨਵੀਂ ਨਵੀਂ ਸਰਕਾਰ ਬਣੀ ਨਾ ਤੇ ਮੇਰੇ ਨਾਲ ਜਿਹੜੇ ਗਨਮੈਨ ਚੱਲਦੇ ਆ, ਜੇ ਬਿਲਕੁਲ ਉਹੀ ਰਿਹਾਇਸ਼ ਆ, ਇੱਥੇ ਆਹੋ ਹੀ ਦਫ਼ਤਰ ਹੀ ਸਾਡਾ, ਸਾਹਮਣੇ ਘਰ ਆ ਤੇ ਉਹੀ ਹੀ ਘਰ ਆ ਤੇ ਉਹੀ ਦਫ਼ਤਰ ਆ।
ਤੁਸੀਂ ਤਾਂ ਰਿਹਾਇਸ਼ ਵੀ ਨਹੀਂ ਬਦਲੀ ਆਪਦੀ, ਉਹੀ ਪੁਰਾਣੀ ਰਿਹਾਇਸ਼।
ਇਹ ਇਹ ਮੇਰੇ ਜਿਹੜੇ ਨਾਲ ਗਨਮੈਨ ਚੱਲਦੇ ਆ, ਜੇ ਕਿਸੇ ਨੇ ਮੇਰੇ ਮੋਢੇ 'ਤੇ ਹੱਥ ਰੱਖ ਲੈਣਾ ਤੇ ਇਹਨਾਂ ਹੌਲੀ ਜਿਹੀ ਪਿੱਛੋਂ ਖਿੱਚ ਕੇ ਤੇ ਥੱਲੇ ਕਰ ਦੇਣਾ ਹੱਥ। ਫਿਰ ਮੈਂ ਰੋਕਿਆ ਇਹਨਾਂ ਨੂੰ, ਮੈਂ ਕਿਹਾ ਵੇਖੋ ਇਹ ਉਹ ਲੋਕ ਨੇ ਜਿਨ੍ਹਾਂ ਨੇ ਮੈਨੂੰ ਰਾਤ ਦੇ ਦੋ ਦੋ ਤਿੰਨ ਤਿੰਨ ਵਜੇ ਤੱਕ ਆਪਦੇ ਘਰਾਂ 'ਚ ਰੋਟੀਆਂ ਖਵਾਈਆਂ, ਨਾਲ ਮੇਰੇ ਇਲੈਕਸ਼ਨਾਂ ਲੜੀਆਂ, ਰਾਤ ਦਿਨ ਮੈਂ ਇਹਨਾਂ ਦੇ ਘਰਾਂ 'ਚ ਸੌਂਦਾ ਰਿਹਾ। ਤੇ ਤੁਸੀਂ, ਮੈਂ ਕਿਹਾ ਇਹਨਾਂ ਤੋਂ ਮੈਨੂੰ ਕਾਹਦਾ ਖਤਰਾ, ਤੁਸੀਂ ਹੱਥ ਫੜ ਫੜ ਥੱਲੇ ਕਰਦੇ। ਕਹਿੰਦੇ ਨਹੀਂ ਮੰਤਰੀ ਸਾਹਿਬ ਪ੍ਰੋਟੋਕੋਲ ਆ। ਮੈਂ ਕਿਹਾ ਪ੍ਰੋਟੋਕਾਲ ਇਹ ਆ ਵੀ ਇਹ ਮੇਰੇ ਮੋਢੇ ਤੇ ਹੱਥ ਰੱਖਣ ਤੇ ਤੁਸੀਂ ਨਹੀਂ ਰੋਕਣਾ, ਇਹਨਾਂ ਨੂੰ ਜੱਫੀ ਪਾਉਣ ਦੇਣੀ ਆ, ਇਹ ਆ ਪ੍ਰੋਟੋਕਾਲ। ਪ੍ਰੋਟੋਕਾਲ ਤੇ ਇਹੋ ਹੀ ਕਹਿੰਦਾ ਨਾ ਜਿਨ੍ਹਾਂ ਵੋਟਾਂ ਪਾਈਆਂ ਉਹਨਾਂ ਦੇ ਨਾਲ ਜਿਵੇਂ ਅੱਗੇ ਚੱਲਦੇ ਉਵੇਂ ਹੀ ਚੱਲੀਏ।
ਜੀ
ਤੇ ਪ੍ਰਮਾਤਮਾ ਕਿਰਪਾ ਕਰੇ, ਦਾਸ ਨੂੰ ਪੱਟੀ ਹਲਕੇ ਦੀ ਸੰਗਤ ਤੇ ਪਿਆਰ ਕਰਦੀ ਕਰਦੀ ਆ।
ਜੀ
ਪੂਰੀ lok sabha ਨੌ ਦੇ ਨੌ ਵਿਧਾਨ ਸਭਾ ਹਲਕੇ ਭਾਵੇਂ ਕੋਈ ਵੀ ਦਾਸ ਦੇ ਕੋਲ ਆਇਆ, ਦਾਸ ਨੇ ਖਿੜੇ ਮੱਥੇ ਭੈਣਾਂ ਭਰਾਵਾਂ ਦੇ ਕੰਮ ਕੀਤੇ ਆ ਤੇ ਗਾਂਹ ਵੀ ਕੰਮ ਕਰਾਂਗੇ। ਹੁਣ ਵੋਟ ਆ ਮੈਂ ਇਹ ਬੇਨਤੀ ਕਰਦਾ ਵੀ ਇੱਕ ਤਰੀਕ ਤੱਕ ਭੈਣੋ ਤੇ ਭਰਾਵੋ ਤੁਸੀਂ ਮਿਹਨਤ ਕਰੋ, ਇੱਕ ਤਰੀਕ ਤੋਂ ਬਾਅਦ ਮੁੜ ਕੇ ਪੰਜ ਸਾਲ ਮੇਰਾ ਫਰਜ਼ ਬਣਦਾ, ਮੈਂ ਪੰਜ ਸਾਲ ਦਿਨ ਰਾਤ ਇੱਕ ਕਰੂੰਗਾ, ਤੁਹਾਡੇ ਲਈ ਕੰਮ ਕਰੂੰਗਾ। ਤੇ ਕੰਮ ਕਰਕੇ ਫੇਰ ਅਗਲੀ ਵਾਰ ਮੈਂ ਦੂਜਿਆਂ ਲੀਡਰਾਂ ਵਾਂਗੂ ਨਹੀਂ ਕਰੂੰਗਾ ਵੀ ਇੱਕ ਵਾਰ ਫੇਰ ਮੈਨੂੰ ਵੋਟਾਂ ਪਾ ਦਿਓ ਝੂਠ ਸੱਚ ਮਾਰ ਕੇ। ਜੇ ਮੈਂ ਕੰਮ ਕਰੂੰਗਾ ਤੇ ਫਿਰ ਮੈਂ ਸੰਗਤ ਕੋਲ ਜਾਊਂਗਾ ਵੀ ਮੈਂ ਕੰਮ ਕੀਤੇ, ਮੈਨੂੰ ਵੋਟ ਦੇ ਦਿਓ। ਜਿਹੜਾ ਸਾਡੀ ਪਾਰਟੀ ਦਾ ਏਜੰਡਾ ਆ, ਜਿਵੇਂ ਦਿੱਲੀ 'ਚ ਕੇਜਰੀਵਾਲ ਸਾਹਿਬ ਨੇ ਵੋਟਾਂ ਵੀਹ 'ਚ ਮੰਗੀਆਂ ਵੀ ਜੇ ਕੰਮ ਕੀਤੇ ਆ ਤਾਂ ਵੋਟ ਦੇ ਦਿਓ, ਫੇਰ ਲੋਕਾਂ ਕੋਲ ਜਾਵਾਂਗੇ ਵੀ ਜੇ ਕੰਮ ਕੀਤੇ ਆ ਤਾਂ ਵੋਟ ਦੇ ਦਿਓ।
ਕੇਜਰੀਵਾਲ ਸਾਹਿਬ ਨੇ ਅੰਮ੍ਰਿਤਸਰ 'ਚ ਰੋਡ ਸ਼ੋਅ ਕੀਤਾ ਪਰਸੋਂ, ਉਸ ਤੋਂ ਬਾਅਦ ਹੁੰਗਾਰਾ ਮਿਲੂਗਾ Punjab ਦੇ ਵਿੱਚ?
ਬਿਲਕੁਲ ਕੇਜਰੀਵਾਲ ਸਾਹਿਬ ਨੂੰ ਲੋਕ ਪਿਆਰ ਕਰਦੇ ਆ। ਅੱਜ ਜਿੱਦਣ ਦੇ ਕੇਜਰੀਵਾਲ ਸਾਹਿਬ ਜ਼ਮਾਨਤ ਤੇ ਬਾਹਰ ਆਏ ਆ, ਲੋਕਾਂ ਦੇ ਚਿਹਰੇ ਖਿੜ ਗਏ ਆ, ਲੋਕ ਖੁਸ਼ ਹੋ ਗਏ ਆ, ਲੋਕੀ ਆਪਦਾ ਪੁੱਤ ਸਮਝਦੇ ਆ ਕੇਜਰੀਵਾਲ ਸਾਹਿਬ ਨੂੰ। ਵੱਡਾ ਪੁੱਤ ਕੇਜਰੀਵਾਲ ਸਾਹਿਬ ਤੇ ਨਿੱਕਾ ਪੁੱਤ ਸਰਦਾਰ ਭਗਵੰਤ ਸਿੰਘ ਮਾਨ ਆ। ਤੁਸੀਂ ਵੇਖਿਓ ਤੇਰਾਂ ਦੀਆਂ ਤੇਰਾਂ lok sabha ਵੱਡੇ ਮਾਰਜਨ ਨਾਲ ਜਿਤਾ ਕੇ ਲੋਕ ਭੇਜਣਗੇ, ਵੱਡੀ ਵੱਡੀ ਜਿੱਤ ਹੋਊਗੀ। ਜਿਹੜਾ ਨਾਅਰਾ ਦਿੱਤਾ ਨਾ ਮਾਨ ਸਾਹਿਬ ਨੇ ਤੇਰਾਂ ਜ਼ੀਰੋ, ਆਮ ਆਦਮੀ ਪਾਰਟੀ ਤੇਰਾਂ ਤੇ ਬਾਕੀ ਸਾਰੀਆਂ ਜ਼ੀਰੋ, ਉਹ ਜਿਹੜਾ ਨਾਅਰਾ ਉਹ ਜਿੱਤੂਗਾ।
ਪਰ ਦੇਸ਼ ਦੀ ਸਰਕਾਰ ਬਣਾਉਣ ਲਈ Punjab ਦੀਆਂ ਤੇਰਾਂ ਸੀਟਾਂ ਨਾਲ ਨਹੀਂ ਨਾ ਕੰਮ ਸਰਨਾ, ਬਾਕੀ ਯੂਪੀ, ਬਿਹਾਰ ਉਧਰ ਵੀ ਤੁਹਾਨੂੰ ਕੰਮ ਕਰਨਾ ਪੈਣਾ।
ਦੇਖੋ ਜਿੱਥੇ ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ, ਉੱਥੇ ਸਾਡੇ ਮਾਨ ਸਾਹਿਬ, ਕੇਜਰੀਵਾਲ ਸਾਹਿਬ ਜਿਹੜਾ ਉਹ ਚੋਣ ਪ੍ਰਚਾਰ ਕਰ ਰਹੇ ਆ ਤੇ ਗਾਂਹ ਜਿੱਤ ਕੇ ਉੱਥੇ ਵੀ ਕੰਮ ਕਰਾਂਗੇ। ਬਾਕੀ ਇੰਡੀਆ ਅਲਾਇੰਸ ਦੇ ਜਿੰਨੇ ਉਮੀਦਵਾਰ ਆ, ਜਿੰਨੀਆਂ ਪਾਰਟੀਆਂ ਵਿੱਚ ਆ ਇੰਡੀਆ ਅਲਾਇੰਸ ਦੇ, ਉਹ ਸਾਰੇ ਉਮੀਦਵਾਰ ਸ਼ਾਨ ਨਾਲ ਜਿੱਤ ਰਹੇ ਆ। ਮੋਦੀ ਨੂੰ ਐਰਕਾਂ ਲੋਕਾਂ ਲਾਹ ਦੇਣਾ, ਮੋਦੀ ਨੂੰ ਹਰਾਉਣ ਲਈ ਕਾਹਲੇ ਆ। ਮੋਦੀ ਨੇ ਵੇਖੋ ਕਿੱਡੀ ਖੇਡ ਖੇਡੀ ਆ, ਲਾਸਟ ਤੇ ਆ ਕੇ ਸਾਡੇ Punjab 'ਚ election ਰੱਖੀ ਆ ਵੀ Punjab ਵਾਲੇ ਜਿਹੜੇ ਸਿੱਖ ਸਰਦਾਰ ਦੂਜੀਆਂ ਸਟੇਟਾਂ 'ਚ ਨਾ ਜਾ ਸਕਣ। ਪਰ ਲੋਕ ਸਾਰਾ ਕੁਝ ਸਮਝਦੇ ਆ। ਲੋਕਾਂ ਐਰਕਾਂ ਮੋਦੀ ਨੂੰ ਮਾਂਜ ਦੇਣਾ, ਆਮ ਆਦਮੀ ਪਾਰਟੀ ਤੇ ਇੰਡੀਆ ਅਲਾਇੰਸ ਦੀ ਸਰਕਾਰ ਬਣਾ ਦੇਣੀ ਆ। ਤੇ ਜਦੋਂ ਇੰਡੀਆ ਅਲਾਇੰਸ ਦੀ ਸਰਕਾਰ ਬਣੀ, ਜਿੰਨੀਆਂ ਭਾਈਵਾਲ ਪਾਰਟੀਆਂ ਉਹਨਾਂ ਦੇ ਸਹਿਯੋਗ ਨਾਲ ਆਮ ਆਦਮੀ ਪਾਰਟੀ ਦਾ ਵੀ ਵੱਡਾ ਸਹਿਯੋਗ ਹੋਊਗਾ। ਘੱਟ ਤੋਂ ਘੱਟ ਆਮ ਆਦਮੀ ਪਾਰਟੀ ਦੇ ਤਿੰਨ ਤੋਂ ਚਾਰ ਵਜ਼ੀਰ ਬਣਨਗੇ ਤੇ ਵੱਡੇ ਮਾਰਜਨ ਨਾਲ ਲੋਕਾਂ ਦੇ ਕੰਮ ਕਰਾਉਣਗੇ, ਦੱਸ ਦੇਣਗੇ ਵੀ ਸਰਕਾਰਾਂ ਕਿਸ ਤਰ੍ਹਾਂ ਚੱਲਦੀਆਂ। ਜਦੋਂ ਕੋਈ ਅੱਤ ਚੁੱਕਦਾ, ਭਾਵੇਂ ਕੋਈ ਬੰਦਾ ਤੇ ਭਾਵੇਂ ਕੋਈ ਸਰਕਾਰ ਦਾ ਨੁਮਾਇੰਦਾ, ਭਾਵੇਂ ਕੋਈ ਆਮ ਬੰਦਾ, ਭਾਵੇਂ ਕੋਈ ਅਫਸਰ ਆ, ਤੇ ਜਦੋਂ ਅੱਤ ਚੁੱਕਦਾ ਉਹਦਾ ਅੰਤ ਹੋ ਜਾਂਦਾ। ਮੋਦੀ ਨੇ ਅੱਤ ਚੁੱਕੀ ਹੈ, ਐਰਕਾਂ ਲੋਕਾਂ ਅੰਤ ਕਰ ਦੇਣਾ।
ਤੁਹਾਡੇ ਹਲਕੇ ਦੇ ਵਿੱਚ ਸੱਤ ਸੀਟਾਂ ਤੇ ਤਾਂ ਤੁਹਾਡੇ ਵਿਧਾਇਕ ਹੈਗੇ ਹੀ ਆ, ਦੋ ਸੀਟਾਂ ਕਮਜ਼ੋਰ ਲੱਗ ਰਹੀਆਂ।
ਨਹੀਂ ਨਹੀਂ, ਜਿਹੜੀਆਂ ਦੋ ਸੀਟਾਂ ਕਪੂਰਥਲਾ, ਸੁਲਤਾਨਪੁਰ ਲੋਧੀ ਆ, ਮੈਂ ਗਿਆ ਉਹਨਾਂ ਹਲਕਿਆਂ 'ਚ, ਉੱਥੇ ਵੀ ਲੋਕ ਇੱਕ ਤਰਫੇ ਹੋਏ ਪਏ ਆ। ਲੋਕ ਆਪ ਕਹਿੰਦੇ ਆ ਵੀ ਅਸੀਂ ਦੋ ਹਜ਼ਾਰ ਬਾਈ 'ਚ ਗਲਤੀ ਕਰ ਲਈ ਆ, ਉਸ ਗਲਤੀ ਨੂੰ ਸੁਧਾਰਨ ਲਈ ਅਸੀਂ ਵੱਡੀ ਲੀਡ ਨਾਲ ਤੁਹਾਨੂੰ ਜਿਤਾਵਾਂਗੇ। ਲੋਕ ਸਰਦਾਰ ਸੱਜਣ ਸਿੰਘ ਚੀਮੇ ਨੂੰ ਸੁਲਤਾਨਪੁਰ ਲੋਧੀ ਤੋਂ ਪਿਆਰ ਕਰਦੇ ਆ ਤੇ ਜਿਹੜਾ ਕਪੂਰਥਲਾ, ਉੱਥੇ ਵੀ ਲੋਕ ਜਿਹੜੇ ਰਵਾਇਤੀ ਆ ਉਹਨਾਂ ਤੋਂ ਤੰਗ ਹੋਏ ਪਏ ਆ। ਲੋਕ ਆਪ ਕਹਿੰਦੇ ਵੀ ਐਰਕਾ ਰਾਣੇ ਤੋਂ ਅਸੀਂ ਖਹਿੜਾ ਛਡਾ ਲੈਣਾ, ਰਾਣੇ ਨੂੰ ਐਰਕਾ ਅਸੀਂ ਹਲਕੇ ਤੋਂ ਫਰਕ ਕਰ ਦੇਣਾ। ਲੋਕ ਐਰਕਾ ਆਮ ਆਦਮੀ ਪਾਰਟੀ ਦੇ ਹੱਕ 'ਚ ਨੇ। ਦੋ ਹਜ਼ਾਰ ਬਾਈ 'ਚ ਵੇਵ ਹੀ ਹਵਾ ਹੀ ਆਮ ਆਦਮੀ ਪਾਰਟੀ ਦੀ, ਹੁਣ ਦੋ ਹਜ਼ਾਰ ਚੌਵੀ 'ਚ ਤੂਫਾਨ ਆਉਣ ਵਾਲਾ, ਪ੍ਰਮਾਤਮਾ ਕਿਰਪਾ ਕਰੇ ਨੌ ਦੀਆਂ ਨੌ ਵਿਧਾਨ ਸਭਾ ਵੱਡੇ ਮਾਰਜਨ ਨਾਲ ਜਿੱਤਾਂਗੇ। ਤੁਸੀਂ ਇੱਥੇ ਲਿਖ ਲਓ, ਦੋ ਲੱਖ ਦੇ ਫਰਕ ਨਾਲ, ਘੱਟ ਤੋਂ ਘੱਟ ਦੋ ਲੱਖ ਦੇ ਫਰਕ ਨਾਲ ਜਿੱਤ ਹੋਊਗੀ। laljit bhullar ਨੂੰ, ਆਪਦੇ ਪੁੱਤ ਨੂੰ ਸੰਗਤ lok sabha 'ਚ ਭੇਜੂਗੀ ਤੇ laljit bhullar ਪੁੱਤ ਬਣ ਕੇ, ਸੇਵਾਦਾਰ ਬਣ ਕੇ ਹਲਕੇ ਦੀ ਸੰਗਤ ਦੇ ਕੰਮ ਕਰਦਾ ਰਹੂਗਾ।
ਜੀਰਾ ਦਾ ਤੁਹਾਡਾ ਅਸੀਂ ਰੋਡ ਸ਼ੋਅ ਵੇਖਿਆ ਸੀਗਾ, ਸੀਐਮ ਭਗਵੰਤ ਮਾਨ ਉੱਥੇ ਪਹੁੰਚੇ ਸੀ, ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋਏ ਉੱਥੇ। ਜੀਰਾ ਸਾਹਿਬ ਕਹਿੰਦੇ ਆ ਕਿ ਮੈਂ ਟਾਵਰ ਭਾਵੇਂ ਛੋਟਾ ਹੈ ਪਰ ਚੰਗਿਆੜੇ ਕਢਾ ਦੂੰਗਾ, ਕੀ ਕਹੋ?
ਉਹ ਕਹਿਣ ਨੂੰ ਵੱਡੇ ਵੱਡੇ ਜਿਹੜੇ ਆ ਨਾ ਦਾਅਵੇ ਕਰ ਦਿੰਦੇ ਸਾਰੇ ਵਿਰੋਧੀ ਜਿਹੜੇ ਆ, ਉਹ ਕੂੜ ਪ੍ਰਚਾਰ ਵੀ ਕਰ ਦਿੰਦੇ ਆ, ਪਰ ਇਹ ਲੋਕਾਂ ਨੇ ਫੈਸਲਾ ਕਰਨਾ। ਜੀਰਾ ਉਦੋਂ ਕਿੱਥੇ ਰਿਹਾ ਜਦੋਂ ਹੜ੍ਹ ਆਏ ਸੀ? ਜੀਰੇ ਦਾ ਹਲਕਾ ਵੀ ਨਾਲ ਹੀ ਆ। ਜਿੰਨੀ ਦੂਰ ਮੇਰਾ ਸ਼ਹਿਰ ਪੱਟੀ ਆ, ਉਹਦੇ ਨਾਲੋਂ ਨੇੜੇ ਆ ਉਹਦਾ ਘਰ ਜੀਰੇ ਵਾਲੇ ਦਾ। ਜੀਰੇ ਵਾਲਾ ਜਿਹੜਾ ਬੰਨ੍ਹ ਆ ਸਭਰਾਵਾਂ ਵਾਲਾ, ਉਹਦੇ ਤੋਂ ਲਾਗੇ ਆ। ਉਦੋਂ ਤੇ ਜੀਰਾ ਲੱਭਾ ਨਹੀਂ। ਚੰਗਿਆੜੇ ਜਿਹੜੇ ਕਢਾਉਣੇ ਆ, ਚੰਗਿਆੜੇ ਉਦੋਂ ਕਢਾਉਂਦਾ ਜਦੋਂ ਲੋਕਾਂ ਨੂੰ ਲੋੜ ਹੀ। ਹੁਣ ਵੋਟਾਂ 'ਚ ਤੇ ਸਾਰੇ ਚੰਗਿਆੜੇ ਕੱਢਦੇ ਫਿਰਦੇ ਆ, ਇਹ ਚੰਗਿਆੜੇ ਨਹੀਂ ਲੋਕਾਂ ਚੱਲਣ ਦੇ, ਇਹ ਤੇ ਚੰਗਿਆੜੇ ਮਿਸ ਹੋ ਜਾਣੇ ਆ। ਚੰਗਿਆੜੇ ਉਦੋਂ ਕਢਾਓ ਜਦੋਂ ਲੋਕਾਂ ਨੂੰ ਲੋੜ ਹੁੰਦੀ ਆ। ਜਦੋਂ ਆਪਾਂ ਨੂੰ ਲੋੜ, ਉਦੋਂ ਤੇ ਆਪਾਂ ਪੈਰੀਂ ਹੱਥ ਵੀ ਲਾ ਦੇਣੇ ਆ, ਉਦੋਂ ਤੇ ਆਪਾਂ ਗੋਡੇ ਘੁੱਟ ਕੇ ਚਾਚਾ ਵੀ ਕਹਿ ਦੇਣਾ ਸਾਰਿਆਂ ਨੂੰ। ਲੋੜ ਤੇ ਉਦੋਂ ਹੁੰਦੀ ਆ ਜਦੋਂ ਕਿਸੇ ਤੇ ਵਿਪਤਾ ਬਣੀ ਹੋਵੇ, ਉਦੋਂ ਤੇ ਇਹ ਲੱਭੇ ਨਹੀਂ। ਲੋਕ ਦੱਸ ਦੇਣਗੇ ਵੀ ਕਿਹੜਾ ਟਾਵਰ ਵੱਡਾ ਤੇ ਕਿਹੜਾ ਨਿੱਕਾ ਤੇ ਚੰਗਿਆੜੇ ਕੌਣ ਕਢਾਉਂਦਾ।
ਇੱਕ ਉਹ ਡੋਪ ਟੈਸਟ ਦੀ ਵੀ ਗੱਲ ਕਰਦੇ ਵੀ ਸਾਰੇ ਵਿਧਾਇਕਾਂ ਦਾ, ਸਾਰੇ ਐਮਪੀਆਂ ਦਾ ਡੋਪ ਟੈਸਟ ਹੋਣਾ ਚਾਹੀਦਾ ਹੈ, ਜਿਹੜੇ ਚੋਣ ਲੜ ਚੁੱਕੇ ਜਾਂ ਜਿਹੜੇ ਬਣ ਚੁੱਕੇ।
ਮੈਂ ਤੇ ਕਹਿੰਦਾ ਸਾਰਿਆਂ ਦਾ ਹੋਣਾ ਚਾਹੀਦਾ, ਇਹ ਕਾਨੂੰਨ ਬਣਾ ਦੇਣਾ ਚਾਹੀਦਾ। ਬਾਕੀ ਵੇਖੋ, ਮੈਨੂੰ ਜਦੋਂ ਮੇਰੇ ਸਹੁਰੇ ਪਰਿਵਾਰ ਨੇ ਰਿਸ਼ਤਾ ਕੀਤਾ, ਉਹਨਾਂ ਨਾਲ ਪੁੱਛ ਪੜਤਾਲ ਕਰਕੇ ਕੀਤਾ। ਇਹ ਤੇ ਜਿਹਨੇ ਕਿਸੇ ਨੇ ਰਿਸ਼ਤਾ ਕਰਨਾ ਹੋਵੇ ਨਾ, ਉਹ ਡੋਪ ਟੈਸਟ ਦੀ ਗੱਲ ਕਰਦਾ ਹੁੰਦਾ। ਇਹ ਥੋੜ੍ਹਾ ਜਿਹਾ ਆਪਦੀ election ਵੱਲੇ ਧਿਆਨ ਦੇਵੇ ਤੇ ਜਦੋਂ ਕੋਈ ਹਾਰਦਾ ਹੁੰਦਾ ਨਾ, ਉਹਨੂੰ ਕੋਈ ਨਾ ਕੋਈ ਇਲਜ਼ਾਮ ਲਾਉਣੇ, ਪੁੱਠੀਆਂ ਸਿੱਧੀਆਂ ਗੱਲਾਂ ਕਰਨੀਆਂ, ਉਹ ਤੋਂ ਬਿਨਾਂ ਕੋਈ ਗੱਲ ਨਹੀਂ ਆਉਂਦੀ। ਇਹ ਹਾਰਿਆ ਤੇ ਡਰਦਾ ਇਹੋ ਜਿਹੀਆਂ ਗੱਲਾਂ ਕਰਦਾ। ਇਹ ਆਪਦੇ ਦੱਸੇ ਕੰਮ ਵੀ ਮੈਂ ਆਹ ਕੰਮ ਕੀਤੇ ਆ, ਆਪਦੀ ਪਾਰਟੀ ਦੇ ਮੁੱਦੇ ਦੱਸੇ, ਆਪਦੀ ਪਾਰਟੀ ਦੀਆਂ ਨੀਤੀਆਂ ਦੱਸੇ, ਇਹ ਦੱਸੇ ਵੀ ਮਾਈਨਿੰਗ ਕਿੰਨੀ ਕਰਾਈ ਆ ਇਹਨੇ। ਇਹ ਮੈਂ ਤਾਂ ਕਹਿੰਦਾ ਇਹਦਾ ਨਾਰਕੋ ਟੈਸਟ ਹੋਣਾ ਚਾਹੀਦਾ ਹਰ ਬੰਦੇ ਦਾ, ਜਿਹਨੇ ਚੋਣ ਲੜਨੀ ਆ ਉਹਦਾ ਨਾਰਕੋ ਟੈਸਟ ਵੀ ਹੋਣਾ ਚਾਹੀਦਾ ਵੀ ਉਹਨੇ ਮਾਈਨਿੰਗ ਕਿੰਨੀ ਕਰਾਈ ਆ, ਰੇਤ ਚੋਂ ਕਿੰਨੇ ਹਿੱਸੇ ਲਏ ਆ, ਸ਼ਰਾਬ ਦੇ ਠੇਕਿਆਂ ਚੋਂ ਕਿੰਨੇ ਹਿੱਸੇ ਲਏ ਆ, ਲੋਕਾਂ ਦੀਆਂ ਪੈਲੀਆਂ ਆਪਦੇ ਪਰਿਵਾਰ ਦੇ ਕਿਹੜੇ ਕਿਹੜੇ ਬੰਦੇ ਦੇ ਨਾਂ ਕਰਾਈਆਂ, ਕਿੰਨੀ ਕਿੰਨੀ ਜ਼ਮੀਨ ਤੇ ਕਬਜ਼ਾ ਕੀਤਾ। ਮੈਂ ਤਾਂ ਕਹਿੰਦਾ ਜਿਹੜਾ ਬੰਦਾ ਚੋਣ ਲੜਦਾ ਉਹਦਾ ਨਾਲ ਨਾਰਕੋ ਟੈਸਟ ਵੀ ਹੋਣਾ ਚਾਹੀਦਾ।
ਜੀ। ਆਖਰੀ ਸਵਾਲ, lok sabha ਦੇ ਵਿੱਚ ਚਾਰ ਜੂਨ ਨੂੰ ਜੇ Khadoor Sahib ਦੇ ਲੋਕ ਤੁਹਾਡੇ ਹੱਕ ਦੇ ਵਿੱਚ ਜਿੱਤ ਦਾ ਫਤਵਾ ਦਿੰਦੇ ਆ, ਤਾਂ ਪਹਿਲੇ ਪੰਜ ਕੰਮ ਤੁਸੀਂ Khadoor Sahib ਦੇ ਕਿਹੜੇ lok sabha ਦੇ ਵਿੱਚ ਲੈ ਕੇ ਜਾਓਗੇ, ਕਰਾਉਂਗੇ?
ਦੇਖੋ, ਸਭ ਤੋਂ ਮੇਨ ਕੰਮ ਤੇ ਇਹ ਆ ਵੀ ਇੱਥੇ ਇੰਡਸਟਰੀ ਆਉਣੀ ਚਾਹੀਦੀ ਆ। ਜਿਹੜੇ ਨੌਜਵਾਨ ਬੱਚੇ ਬੱਚੀਆਂ ਵਿਦੇਸ਼ਾਂ ਨੂੰ ਤੁਰੇ ਜਾਂਦੇ ਆ, ਇੱਥੇ ਇੰਡਸਟਰੀ ਆਵੇ ਤਾਂ ਸਾਡੇ ਨੌਜਵਾਨ ਬੱਚੇ ਬੱਚੀਆਂ ਨੂੰ ਇੱਥੇ ਰੁਜ਼ਗਾਰ ਮਿਲੇ। ਜੇ ਕੋਈ ਵੱਧ ਪੜ੍ਹਿਆ ਲਿਖਿਆ, ਉਹ ਸੀ ਏ ਦਾ ਜਾਂ ਕੋਈ ਇੰਜੀਨੀਅਰਿੰਗ ਜਿਹਨੇ ਕੀਤੀ ਆ ਉਹਦਾ ਕੰਮ ਕਰੇ। ਜੇ ਕੋਈ ਘੱਟ ਪੜ੍ਹਿਆ ਲਿਖਿਆ ਵਾ, ਉਹਦੇ ਮੁਤਾਬਕ ਉਹਨੂੰ ਇੱਥੇ ਰੁਜ਼ਗਾਰ ਮਿਲੇ। ਫਿਰ ਸਾਡੇ ਜਿਹੜਾ ਦਰਿਆਈ ਏਰੀਆ, ਬੰਨ੍ਹ ਮਜ਼ਬੂਤ ਬਣਾਉਣ ਵਾਲੇ ਆ, ਪੱਥਰ ਦੀਆਂ ਦੀਵਾਰਾਂ ਬਣਾ ਕੇ ਤਗੜੀਆਂ ਬੰਨਾਂ ਨੂੰ ਮਜ਼ਬੂਤ ਕਰਾਂਗੇ ਤਾਂ ਜੋ ਬਾਹਰਲੇ ਬੰਨੇ ਨੁਕਸਾਨ ਨਾ ਹੋਵੇ। ਫਿਰ ਜਿਹੜੀ ਜ਼ਮੀਨ ਬੰਨਾਂ ਦੇ ਵਿੱਚ ਆ, ਉਹ ਕਿਸਾਨਾਂ ਦੀ ਮਾਲਕੀ ਵਾਲੀ ਜ਼ਮੀਨ ਆ। ਸਭ ਤੋਂ ਪਹਿਲਾਂ ਮੇਨ ਕੰਮ ਤੇ ਉਹ ਕਿਸਾਨ ਵੀਰੋ, ਮੈਂ ਆਪ ਕਿਸਾਨ ਆ, ਮੈਨੂੰ ਵੀ ਪਤਾ ਵੀ ਜਦੋਂ ਹੜ੍ਹ ਆਉਂਦੇ ਆ, ਜਦੋਂ ਬਰਸਾਤ ਪੈਂਦੀ ਆ ਜ਼ਿਆਦੀ ਤੇ ਜਦੋਂ ਫਸਲਾਂ ਮਾਰੀਆਂ ਜਾਂਦੀਆਂ, ਕਿਸਾਨ ਦੇ ਦਿਲ ਤੇ ਕੀ ਬੀਤਦੀ ਆ। ਪਹਿਲੀ ਤੇ ਕੋਸ਼ਿਸ਼ ਇਹ ਹੋਊਗੀ, ਇੰਡੀਆ ਅਲਾਇੰਸ ਦੀ ਸਰਕਾਰ ਬਣਨ ਦਿਓ, ਪਹਿਲੀ ਕੋਸ਼ਿਸ਼ ਇਹ ਹੋਊਗੀ ਜਿਹੜੀ ਬੰਨਾਂ ਦੇ ਵਿੱਚ ਜ਼ਮੀਨ ਆ ਉਹਨੂੰ ਸਰਕਾਰੀ ਤੌਰ ਤੇ ਐਕਵਾਇਰ ਕੀਤਾ ਜਾਵੇ। ਉਸ ਜ਼ਮੀਨ ਦਾ ਜੋ ਮਾਰਕੀਟ ਦੀ ਕੀਮਤ ਹੈ ਵੀਹ ਲੱਖ, ਪੱਚੀ ਲੱਖ, ਤੀਹ ਲੱਖ, ਉਹ ਕਿਸਾਨ ਨੂੰ ਦਿੱਤਾ ਜਾਵੇ ਤੇ ਕਿਸਾਨ ਪੱਧਰ ਏਰੀਏ 'ਚ ਆਪਦੀ ਜ਼ਮੀਨ ਖਰੀਦੇ, ਆਪਦਾ ਪਰਿਵਾਰ, ਆਪਦਾ ਚੁੱਲ੍ਹਾ, ਆਪਦਾ ਘਰ ਚਲਾਵੇ। ਤੇ ਨਾਲ ਸਿਰਫ ਇੱਕ ਅਠਾਹਠ ਸੌ ਰੁਪਈਆ ਮੁਆਵਜ਼ਾ ਮਿਲਦਾ ਵਾ ਜਦੋਂ ਹੜ੍ਹ ਆਉਂਦੇ ਆ, ਫਸਲ ਖਰਾਬ ਹੁੰਦੀ ਆ। ਉਹ ਵੀ ਕੋਸ਼ਿਸ਼ ਕਰਾਂਗੇ ਕਿ ਪੰਜਾਹ ਹਜ਼ਾਰ ਰੁਪਈਆ ਪ੍ਰਤੀ ਏਕੜ ਮੁਆਵਜ਼ਾ ਜਿਹੜਾ ਕਿਸਾਨ ਨੂੰ ਦਵਾਈਏ ਤਾਂ ਜੋ ਕਿਸਾਨ ਦੀ ਕੋਈ ਮਾੜੀ ਮੋਟਾ ਆਰਥਿਕ ਹਾਲਤ ਜਿਹੜੀ ਉਹ ਸੁਧਰ ਸਕੇ। ਉਹ ਤੇ ਮੇਰੇ ਹਿਸਾਬ ਨਾਲ ਇੱਕ ਏਕੜ ਮਗਰ ਲੱਖਾਂ ਰੁਪਈਆਂ ਦਾ ਨੁਕਸਾਨ ਹੋ ਜਾਂਦਾ, ਫਸਲ ਵੀ ਮਾਰੀ ਜਾਂਦੀ ਆ। ਜਿੱਥੇ ਜ਼ਿਆਦਾ ਪਾਣੀ ਜ਼ੋਰ ਨਾਲ ਚੱਲਦਾ ਉੱਥੇ ਪੰਜ ਪੰਜ ਸੱਤ ਸੱਤ ਫੁੱਟ ਟੋਏ ਪੈ ਜਾਂਦੇ ਆ, ਜਿੱਥੇ ਪਾਣੀ ਦਾ ਵਹਾਅ ਥੋੜ੍ਹਾ ਘੱਟ ਹੁੰਦਾ ਉੱਥੇ ਪੰਜ ਪੰਜ ਸੱਤ ਸੱਤ ਫੁੱਟ ਰੇਤ ਚੜ੍ਹ ਜਾਂਦੀ ਆ। ਵੀ ਕਿਸਾਨਾਂ ਦਾ ਤੇ ਲੱਖਾਂ 'ਚ ਨੁਕਸਾਨ ਜਿੰਨਾ ਹੋ ਜਾਂਦਾ ਉਹ ਤੇ ਪੂਰਾ ਹੀ ਨਹੀਂ ਕਰ ਸਕਦੇ, ਪਰ ਫਿਰ ਵੀ ਜਿੰਨਾ ਕੁ ਪੂਰਾ ਕਰਨ ਜੋਗੇ ਉਨੀ ਕੁ ਬਾਂਹ ਬਣਾਂਗੇ। ਬਾਕੀ ਬਾਰਡਰ ਬੈਲਟ ਆ, ਤਾਰੋਂ ਪਾਰਲੇ ਕਿਸਾਨਾਂ ਨੂੰ ਦਸ ਹਜ਼ਾਰ ਰੁਪਈਆ ਮੁਆਵਜ਼ਾ ਮਿਲਦਾ ਕੇਂਦਰ ਵੱਲੋਂ, ਉਹ ਵੀ ਇੰਡੀਆ ਅਲਾਇੰਸ ਦੀ ਸਰਕਾਰ ਬਣ ਤੇ ਤਾਰੋਂ ਪਾਰਲੇ ਕਿਸਾਨਾਂ ਦਾ ਘੱਟੋ ਘੱਟ ਪੰਜਾਹ ਹਜ਼ਾਰ ਰੁਪਈਆ ਮੁਆਵਜ਼ਾ ਕਰਾਵਾਂਗੇ ਤਾਂ ਜੋ ਜਿਹੜੇ ਤਾਰੋਂ ਪਾਰਲੇ ਕਿਸਾਨਾਂ ਦਾ ਨੁਕਸਾਨ ਹੁੰਦਾ ਉਹ ਨੁਕਸਾਨ ਉਹਦੀ ਭਰਪਾਈ ਹੋ ਸਕੇ।
ABP Sanjha ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ। ਉਮੀਦ ਹੈ ਕਿ ਚਾਰ ਜੂਨ ਤੋਂ ਬਾਅਦ ਫਿਰ ਮੁਲਾਕਾਤ ਹੋਊਗੀ।
ਬਿਲਕੁਲ, ਪ੍ਰਮਾਤਮਾ ਕਿਰਪਾ ਕਰੇ, abp ਦੀ ਟੀਮ ਨੂੰ ਫੇਰ ਇਸੇ ਤਰ੍ਹਾਂ ਇੰਟਰਵਿਊ ਦੇਵਾਂਗੇ, ਜਿੱਤ ਕੇ lok sabha ਜਾਵਾਂਗੇ ਤੇ ਲੋਕਾਂ ਦੇ ਮਸਲੇ ਹੱਲ ਕਰਾਵਾਂਗੇ। ਬਹੁਤ ਬਹੁਤ ਧੰਨਵਾਦ ਜੀ।
ਸੋ ਸੁਣਿਆ ਤੁਸੀਂ, ਲਾਲਜੀਤ ਨੇ ਕਿਹਾ ਹੈ ਕਿ ਉਹ ਪੰਜ ਕੰਮ ਕਰਾਉਣਗੇ ਹਲਕੇ ਦੇ। ਪਹਿਲਾ ਕੰਮ ਉਹਨਾਂ ਨੇ ਕਿਹਾ ਹੈ ਕਿ ਨੌਜਵਾਨਾਂ ਦੇ ਲਈ ਰੋਜ਼ਗਾਰ ਦਾ ਮੁਹੱਈਆ ਕਰਾਉਣਗੇ ਤੇ ਦੂਜਾ ਉਹਨਾਂ ਨੇ ਕਿਸਾਨਾਂ ਦੇ ਮਸਲਿਆਂ ਦੀ ਵੀ ਹੱਲ ਗੱਲ ਕੀਤੀ ਹੈ, ਦਰਿਆਈ ਇਲਾਕਿਆਂ ਦੇ ਵਿੱਚ ਉਹ ਬੰਨ੍ਹ ਪੱਕੇ ਕਰਾਉਣਗੇ ਔਰ ਨਾਲ ਹੀ ਕਿਸਾਨਾਂ ਨੂੰ ਜਿਹੜਾ ਫਸਲ ਬਰਬਾਦ ਹੋਣ ਤੇ ਮੁਆਵਜ਼ਾ ਮਿਲਦਾ ਹੈ ਉਹਨੂੰ ਪੰਜਾਹ ਹਜ਼ਾਰ ਪ੍ਰਤੀ ਏਕੜ ਦਿਵਾਉਣਗੇ। ਸੋ ਇੰਟਰਵਿਊ ਤੁਹਾਨੂੰ ਕਿਹੋ ਜਿਹਾ ਲੱਗਿਆ, ਸਾਡੇ ਕਮੈਂਟ ਬਾਕਸ ਦੇ ਵਿੱਚ ਆਪਣਾ ਫੀਡਬੈਕ ਦੇਣਾ ਨਾ ਭੁੱਲਣਾ। ਅਸ਼ਰਫ ਢੁੱਡੀ, Khadoor Sahib.